ਲੈ ਸਾਨੂੰ ਆਖਿਆ ਸੀ ਉੱਥੋਂ ਕੇਲੇ ਲੈ ਲਾ, ਲੈਤੇ ਨਹੀਂ ਇਹਦਾ, ਉੱਥੇ ਲੈ ਲਾਂਗੇ, ਤੂੰ ਦੀਂਦੇ ਕਿਤੇ।
ਚੱਲ ਕੋਈ ਨਹੀਂ, ਫਿਰ ਘਰੇ ਦੇਖ ਲਾਂਗੇ। ਮੈਂ ਲੈ ਜੂ ਬਾਅਦ ਚ, ਲੈ ਜੂ ਆ ਕੇ।
ਨਾ ਘਰੇ ਕੇਲੇ ਲੱਗਦੇ ਆ, ਘਰੇ ਦੇਖ ਲੇਗਾ।
ਆ ਕੇ ਲੈ ਜੂੰਗਾ ਬਾਅਦ ਚ।
ਹਾਂ, ਕੱਲ ਨੂੰ ਲੈ ਆਈ।
ਉਹ ਘਰੇ ਚੱਲ ਕੇ ਆਰਾਮ ਕਹਿੰਦਾ ਪਿੰਡ ਆ, ਤੂੰ ਮੜਾ ਚੱਕਵੇਂ ਪੈਰੀ ਹੋ ਜਾ।
ਉਹ ਚੱਕ ਮੈਂ ਪੈਰੀ ਹੋਇਆ। ਇੱਕ ਆਹ ਸੱਚ ਆ ਮੇਰੇ ਜਮਾ ਜਲੂਸ ਕਢਾਤਾ।
ਕੀ ਹੋ ਗਿਆ?
ਕਹਿੰਦਾ ਸੀ ਸਾਰਾ ਪਵਾਉਂਗਾ ਸੈਂਡਲ, ਆ ਕੇ ਚੱਪਲ ਨੀ ਪਾਲਾ ਹੁਣ, ਜੁੱਤੀ ਰਹਿਣ ਦੇ ਪਾਉਣ ਨੂੰ।
ਚੱਲ ਕੋਈ ਨਹੀਂ, ਹੁਣ ਤੂੰ ਨਾ ਘਰੇ ਜਾ ਕੇ ਨਾ ਮੈਂ ਸਾਰਾ ਕੁਝ ਨਾ ਤਾਂ ਕੇਲੇ ਲਿਆ ਦੂੰਗਾ ਤੈਨੂੰ, ਨਾਲੇ ਤੇ ਸੈਂਡਲ ਲਿਆ ਦੂੰਗਾ।
ਹਾਂ, ਜਿੱਦਾਂ ਭੈਣ ਆਈ ਆ ਉਦੋਂ ਤਾਂ ਬਥੇਰਾ ਸਮਾਨ ਆ ਗਿਆ ਸੀ। ਮੇਰੇ ਭਤੀਜੇ ਭਤੀਜੀਆਂ ਵਾਰੀ ਨਹੀਂ ਹੈਗੇ ਤੇਰੇ ਕੋਲ।
ਤੈਨੂੰ ਲੜਾਈ ਨੂੰ ਹੁਣ ਆਹ ਟਾਈਮ ਮਿਲਦਾ, ਸਾਰਾ ਪਿੰਡ ਦੇਖਦਾਗਾ।
ਦੇਖਦਾ ਇਹਨੂੰ ਸਾਰਾ ਪਿੰਡ।
ਮੇਰੇ ਸਹੁਰਿਆਂ ਦਾ ਪਿੰਡ ਆ, ਤੂੰ ਹੋਰ ਹੀ ਜਲੂਸ ਕਢਾਈ ਜਾਂਦੀ ਆ ਵੀ ਤੂੰ ਘਰੇ ਗੱਲ ਵੜ, ਘਰੇ ਜਾ ਕੇ ਗੱਲ ਕਰ ਲਈ।
ਮੈਂ ਕਾਹਦਾ ਜਲੂਸ ਕਢਾਉਣਾ? ਸਾਡਾ ਹੱਕ ਨਹੀਂ ਸੀ ਬਣਦਾ ਵੀ ਦਰਜਨ ਕੇਲਿਆਂ ਦੀ ਲੈ ਲਈਏ? ਮੈਨੂੰ ਤਾਂ ਕਹਿਣ ਦੀ ਵੀ ਲੋੜ ਨਾ ਪੈਂਦੀ।
ਫਿਰ ਲੈ ਆਉਂਗਾ ਹੋਰ ਉਹੀ ਗੱਲਾਂ।
ਕਿਦੋਂ ਲਿਆ ਮੈਂ ਹੁਣ ਤਾਂ ਜਵਾਕ ਮੂਹਰੇ ਝਾਕਣਗੇ ਵੀ ਭੂਆ ਆਈ ਆ, ਕੀ ਲੈ ਕੇ ਆਈ ਹੈਗੀ।
ਮੈਂ ਮੈਂ ਤੈਨੂੰ ਘਰੇ ਉਹ ਛੱਡਣ ਸਾਰ ਮੈਂ ਵਾਪਸ ਮੁੜ ਜਾਊ ਉਹਦੀ ਬਾਹਰੋਂ ਹੀ ਮੁੜ ਜਾਊ।
ਹਾਂ, ਐ ਕਰਦਾ ਵੀ ਮੈਂ ਵਾਪਸ ਮੁੜਾਉਂਗੀ, ਮੈਂ ਲੈ ਕੇ ਆਇਆ ਹੁੰਦਾ ਗਾ ਮਰੂਤੀ ਕਾਰ, ਤੁਰ ਕੇ ਆਇਆ ਮੋਟਰਸਾਈਕਲ ਵੀ ਇੱਕ ਮੇਰੇ ਦਾ ਅੱਜ ਪੈਂਚਰ ਹੋ ਗਿਆ।
ਉਹ ਬਾਬਾ ਤੂੰ ਤੇਰੇ ਨਾਲ ਕਿਹੜਾ ਟੱਕਰ ਲਵੇ, ਤੂੰ ਬਸ ਮਾੜਾ ਮੋਟਾ ਤੂੰ ਚੱਲ ਪਾ ਤੁਰ ਪਾ।
ਹਾਂ, ਐਨੀ ਬੁਰੀ ਲੱਗਦੀ ਆ ਜਾਂ ਮੋੜੀ ਜਾ, ਮੈਂ ਕੱਲੂ ਵੀ ਵਗ ਜਾਂਦੀ ਹੈਗੀ।
ਐਂ ਕਿਵੇਂ ਮੁੜ ਜਾ, ਮੇਰੇ ਸਹੁਰਿਆਂ ਦਾ ਪਿੰਡ ਆ, ਮੈਂ ਮਿਲ ਕੇ ਜਾਊਂਗਾ।
ਹਾਂ, ਸਹੁਰਿਆਂ ਦਾ ਪਿੰਡ ਆ ਇਹਦੇ ਦਾ।
ਹੋਰ ਹੁਣ ਚੱਲ।
ਗੱਲਾਂ ਦੇਖ ਲਾ। ਲੈ ਦੱਸ, ਹੁਣ ਅੰਦਰ ਵੜਦੇ ਸੋਹਣੇ ਲੱਗਾਂਗੇ ਖਾਲੀ ਹੱਥ?
ਕੀ ਹੋ ਗਿਆ?
ਹਾਂ, ਜਲੂਸ ਕਢਾਤਾ ਮੇਰਾ ਸਮਾਰ ਕੇ। ਮੈਂ ਕਿਹੜਾ ਮੂੰਹ ਲੈ ਕੇ ਅੰਦਰ ਵੜੂੰਗੀ? ਕੀ ਕਹਿਣਗੀਆਂ ਬਗਾਨੀਆਂ ਧੀਆਂ?
ਉਹ ਚੱਲ ਤੁਰ ਪਾ ਮਾੜਾ ਜਿਹਾ, ਕੋਈ ਨੀ ਮੈਂ ਆਪੇ ਸਾਂਭ ਲੂੰਗਾ।
ਚੱਲ ਤੁਰ ਪਾ, ਹਾਂ, ਆਪੀ ਸਾਂਭ ਲਊਗਾ।
ਅਹ ਕੋਈ ਦੁ- ਦੁਕਾਨ ਹੈ ਨਹੀਂ ਸੀਗੀ ਉੱਥੇ, ਹੁਣ ਕਰੀਏ ਕੀ?
ਹਾਂ, ਨਹੀਂ ਸੀ ਦੁਕਾਨ, ਉਹੀ ਜਲੂਸ ਕੱਢਣਾ ਹੁੰਦਾ ਗਾ। ਅੰਦਰ ਪਈਆਂ ਹੋਣਗੀਆਂ। ਲੈ ਆ ਬੈਠੀ ਆ।
ਲੈ ਆ ਗਈ।
ਠੀਕ ਆ।
ਸਤਿ ਸ਼੍ਰੀ ਅਕਾਲ ਚਰਨ, ਕਿਵੇਂ ਠੀਕ ਹੈ?
ਸਤਿ ਸ਼੍ਰੀ ਅਕਾਲ ਭਾਬੀ, ਹੋ ਠੀਕ ਹੋ?
ਠੀਕ ਹਾਂ, ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਕਿਵੇਂ ਬਿਨਾਂ ਪੱਖੇ ਜਿਹੇ ਤੋਂ ਬੈਠੀ ਆ?
ਬਹਿ ਜਾ ਬਾਈ। ਬਸ ਹਵਾ ਚੱਲਦੀ ਸੀਗੀ, ਮੈਂ ਕਿਹਾ ਚੱਲ ਐਸੇ ਚ ਬਹਿ ਜਾਣੇ।
ਅੱਛਾ,
ਲੈ ਬਾਈ, ਤੂੰ ਕੁਰਸੀ ਲੈ ਲੈ।
ਹੋਰ ਹੋਰ ਠੀਕ ਆ ਬਈ ਸਾਰੇ?
ਹਾਂ ਬਾਈ, ਠੀਕ ਠਾਕ। ਤੁਸੀਂ ਪਾਣੀ ਲਿਆਉਣੀ ਆ ਮੈਂ।
ਹੈ, ਗਰਮੀ ਬਾਹਲੀ ਹੈਗੀ ਇੱਕ ਤਾਂ।
ਮੈਂ ਕਹਿਣਾ ਸੀ ਮਾੜਾ ਜਿਹਾ ਵੀ ਦੁਪਹਿਰਾ ਢਾਲ ਕੇ ਚੱਲ ਵੜਦੇ ਆ, ਦੁਪਹਿਰੋਂ ਦੁਪਹਿਰਾ ਕਿੱਥੇ?
ਹੁਣ ਤੂੰ ਦੱਸ, ਦੋ ਘੰਟੇ ਨਾਲ ਕੀ ਫਰਕ ਪੈ ਜਾਊਗਾ?
ਮੈਂ ਕਿਹਾ ਇੰਨੀ ਤਮਾਰ ਧੁੱਪ ਮੱਚਦੀ ਹੈਗੀ।
ਧੁੱਪ ਤਾਂ ਹੈਗੀ ਆ, ਪਰ ਗਰਮੀ ਵੀ ਆਪਦੇ ਹਿਸਾਬ ਨਾਲ ਹੀ ਪਊਗੀ ਹੁਣ।
ਬਈ ਉਹ ਮਤਲਬ ਕੰਮ ਤੇ ਗਏ ਹੋਣਗੇ।
ਉਹਨਾਂ ਨੂੰ ਤਾਂ ਕਿੱਥੇ ਮਿੰਟ ਦੀ ਵੇੜ ਨਹੀਂ ਉਹਨਾਂ ਨੂੰ ਤਾਂ। ਬੂਟਾ ਬੂਟਾ ਘੜਦੇ ਹੋਣਗੇ ਸੌ ਉਹ ਖੇਤ ਦਾ।
ਹਾਂ, ਖੇਤ ਦੇ ਕੰਮ ਹੀ ਆਏ ਜਾਂਦੇ।
ਹੂੰ,
ਉਹ ਕੋਈ ਨਹੀਂ, ਆ ਜਾਣਗੇ ਸ਼ਾਮ ਤੱਕ।
ਹੁਣ ਝੋਨਾ ਲੱਗਣ ਲੱਗ ਜੂ ਬਸ ਮੈਨੂੰ ਲੱਗਦਾ ਵੀਹ ਤਰੀਕ ਤੱਕ।
ਹਾਂ ਹਾਂ, ਝੋਨੇ ਦੀ ਤਿਆਰੀ ਹੈ ਹੁਣ।
ਹੂੰ,
ਹਲੋ।
ਲੈ ਬਾਈ। ਨੀ ਜੱਸੀ ਆਏ।
ਕੀ ਕਰਦੀ ਆ?
ਦੀਦੀ ਆ ਗਈ, ਆ ਜਾ। ਬਸ ਵੀ ਬੈਠ ਕੇ ਅੰਦਰ।
ਟੈਲੀਵਿਜ਼ਨ ਦੇਖੀ ਜਾਂਦੀ ਆ। ਸਤਿ ਸ਼੍ਰੀ ਅਕਾਲ, ਕਿਵੇਂ ਜੱਸੀ?
ਠੀਕ ਹੈ, ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਠੀਕ ਹੋ?
ਠੀਕ ਆ, ਵਧੀਆ। ਹਾਂ, ਬਹਿ ਜਾ ਆ।
ਹੋਰ ਸੁਣਾ।
ਕੋਈ ਨਾ, ਕੋਈ ਨਾ, ਬਹਿ ਜਾ ਤੁਸੀਂ ਉੱਥੇ।
ਹੋਰ ਘਰੇ ਸਭ ਠੀਕ ਠਾਕ?
ਹਾਂ, ਠੀਕ ਠਾਕ ਵਧੀਆ, ਬਹਿ ਜਾ
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਬਹਿ ਜਾ, ਬਹਿ ਜਾ,
ਉਹ
ਜੱਸੀ।
ਕੋਈ ਨਾ, ਕੋਈ ਨਾ, ਕੋਈ ਨਾ।
ਬਾਹਰੇ ਤੇਰੇ ਬੱਚੇ ਠੀਕ ਨੇ?
ਵਧੀਆ, ਠੀਕ ਆ।
ਹਾਂ ਹਾਂ ਕਰਿਆ ਦੀ ਪਰਸੋਂ ਉੱਥੇ।
ਕਰਿਆ ਨੀ ਸੋਨੂੰ ਨੀ ਫੋਨ ਕਰਿਆ ਹੈਗਾ ਮੁੰਡੇ ਨੇ? ਹਾਂ।
ਬਸ ਥੋੜੀ ਰੇਂਜ ਕੱਟਦੀ ਕੱਟਦੀ ਗੱਲ ਘੱਟੀ ਹੋਈ ਸੀਗੀ।
ਅੱਛਾ।
ਹਾਂ।
ਬਾਈ ਉਹਨੇ ਤਾਂ ਖੇਤ ਗਏ ਹੋਣਗੇ ਫਿਰ।
ਹਾਂ ਬਈ, ਉਹ ਤਾਂ ਖੇਤ ਗਏ ਨੇ।
ਠੀਕ।
ਹੋਰ ਬਈ, ਵਧੀਆ ਕੰਮ ਚੱਲੀ ਜਾਂਦਾ?
ਹਾਂ ਹਾਂ, ਵਧੀਆ ਵਧੀਆ।
ਮੈਂ ਤਾਂ ਦੀਦੀ ਆਈ ਸੀ ਬਲਜੀਤ, ਮੈਂ ਚੱਲ ਮੈਂ ਵੀ ਜਾ ਕੇ ਭੱਜ ਕੇ ਮਿਲਿਆ ਆਵਾਂ ਮਹਾਂ।
ਅੱਛਾ। ਚੱਲ ਵਧੀਆ ਆ ਗਈ।
ਹੂੰ, ਭਾਬੀ ਅਭੀ ਹੋਣੀ ਕਿੱਧਰ ਗਏ?
ਉਹ ਤਾਂ ਉਹਦਾ ਮਾਮਾ ਜ਼ਿਆਦਾ ਜਿੱਦ ਕਰਨ ਲੱਗ ਗਿਆ, ਕਹਿੰਦਾ ਇਹਨਾਂ ਨੂੰ ਜਵਾਕਾਂ ਨੂੰ ਤੋਰ ਦੇ।
ਹਾਂ।
ਮੇਰੇ ਤਾਂ ਸਲਾਹ ਨਹੀਂ ਸੀਗੀ ਤੋਰਨ ਦੀ ਕੋਈ।
ਅੱਛਾ।
ਇੱਕ ਉਹਦੀ ਮਾਮੀ ਵਾਰ-ਵਾਰ ਫੋਨ ਕਰੀ ਜਾਂਦੀ ਸੀ, ਕਹਿੰਦੀ ਜ਼ਰੂਰ ਤੋਰ ਦੇ, ਕਹਿੰਦੀ ਹੁਣ ਚਾਰ ਦਿਨ ਚੱਲ ਜਵਾਕ ਮਿਲ ਜਾਣਗੇ ਛੁੱਟੀਆਂ 'ਚ, ਜਵਾਕਾਂ ਨੂੰ ਵੀ ਚਾਅ ਹੁੰਦਾ ਨਾਨਕੇ ਜਾਣ ਦਾ।
ਵਧੀਆ ਕਰਿਆ ਭੈਣੇ, ਮੇਰੀ ਭੈਣ ਵੀ ਨਾਲ ਜਵਾਕਾਂ ਨੂੰ ਲੈ ਕੇ ਆਈ ਸੀਗੀ, ਵਧੀਆ।
ਅੱਛਾ ਹਾਂ ਬਈ, ਇਹੀ ਚਾਰ ਦਿਨ ਹੁੰਦੇ ਨੇ, ਚੱਲ ਜਵਾਕ ਮਿਲ ਜਾਂਦੇ ਨੇ।
ਹਾਂ, ਉਹ ਵੈਸੇ ਐਂ ਇਕੱਲੇ ਜਵਾਕਾਂ ਨੂੰ ਤੋਰਨਾ ਨਹੀਂ ਚਾਹੀਦਾ, ਉਹ ਐਂ ਵੀ ਚੱਲ ਬਾਗੇ ਵਧੀਆ ਹੋ ਗਿਆ।
ਹਾਂ। ਉਹ ਫਿਰ ਐ ਨਾ ਛੋਟੀ ਤੋਂ ਘੱਟ ਹੀ ਕੰਮ ਹੁੰਦਾ, ਫਿਰ ਮੈਂ ਇਹਨੂੰ ਇਕੱਲੀ ਨੂੰ ਵੀ ਨੀ ਛੱਡ ਕੇ ਜਾ ਸਕਦੀ ਹੈਗੀ।
ਹਾਂ।
ਫਿਰ ਇਹਦਾ ਵੀ ਮੇਰੇ ਬਿਨਾਂ ਜੀਅ ਨੀ ਘੱਟ ਹੀ ਲੱਗਦਾ।
ਚੱਲ ਕੋਈ ਨੀ, ਚਾਰ ਦਿਨ ਲਾਇਆ ਆਉਣਗੇ।
ਕੰਮ ਬਾਹਲਾ ਹੋ ਜਾਂਦਾ ਨਾ, ਧਾਰਾਂ ਡੋਕੇ ਦਾ ਹੋ ਜਾਂਦਾ, ਗੋਹੇ ਗੋਹੇ ਦਾ ਹੋ ਜਾਂਦਾ, ਫਿਰ ਔਖਾ ਹੋ ਜਾਂਦਾ ਗਾ।
ਹਾਂ ਹਾਂ, ਤਾਂ ਹੀ ਤਾਂ ਕਹਿੰਦੀ ਹਾਂ, ਫਿਰ ਹੁੰਦਾ ਨੀ ਹੈਗਾ।
ਇਕੱਲੇ ਬੰਦੇ ਤੋਂ ਕਿੱਥੇ ਲੋਟ ਆਉਂਦਾ ਕੰਮ।
ਹੂੰ, ਹੋਰ ਤੂੰ
ਫਿਰ ਐਂ ਹੁੰਦਾ ਭੈਣੇ, ਇੱਕ ਪਾਸੇ ਦੀਦੀ ਕਰ ਲੈਂਦੇ ਕੰਮ, ਇੱਕ ਪਾਸੇ ਮੈਂ ਕਰ ਲੈਂਦੀ ਹਾਂ, ਵੰਡਿਆ ਜਾਂਦਾ ਕੰਮ ਫਿਰ।
ਆਹੋ, ਚੱਲ ਐ ਹੁੰਦਾ ਇੱਕ ਜਾਣੀ ਚੁੱਲ੍ਹੇ ਦਾ ਕਰ ਲੈਂਦੀ, ਇੱਕ ਜਾਣੀ ਲੰਗਰ ਪਸ਼ੂ ਦਾ ਕਰ ਲੈਂਦੀ ਆ, ਹਨਾ, ਐ ਨਿਬੜ ਜਾਂਦਾ।
ਹੋਰ ਹੋਰ ਫਿਰ ਜੇ ਹੁਣ ਇੱਕ ਜਾਣੀ ਇੱਧਰ ਹੁੰਦੀ ਆ ਤਾਂ ਫਿਰ ਉੱਧਰ ਰਹਿ ਜਾਂਦਾ, ਜੇ ਉੱਧਰ ਹੁੰਦੀ ਆ ਪਸ਼ੂਆਂ ਕਨੀ ਤਾਂ ਇੱਧਰ ਚੁੱਲ੍ਹੇ ਕਨੀ ਰਹਿ ਜਾਂਦਾ ਗਾ।
ਹੂੰ, ਇਹ ਤਾਂ ਹੈਗਾ।
ਹੋਰ ਉਹ ਜਿੱਦ ਫੜੀ ਬੈਠੇ ਰਹੇ, ਕਹਿੰਦੇ ਅਸੀਂ ਜਾਣਾ ਜਾਣਾ, ਫਿਰ ਅਸੀਂ ਚੜਾ ਤੇ
ਅੱਛਾ, ਚੱਲ ਵਧੀਆ ਕੀਤਾ।
ਹੋਰ।
ਹੂੰ।
ਮੇਰੇ ਨਾਲ ਲੜੀ ਲੜਦੀ ਆਈ ਆ ਲੈ ਹੁਣ।
ਕਿਆ ਕਾਹਤੋਂ ਲੜਦੀ ਸੀ?
ਹੋਰ ਹੋਈ।
ਹਾਂ, ਮੈਂ ਤਾਂ ਕੁਛ ਨੀ ਆਖਿਆ ਭਾਬੀ।
ਲੜਿਆ ਨਾ ਕਰ ਚਰਨੋ।
ਆਹੋ, ਮਾੜੀ ਜਿਹੀ ਗੱਲ ਤੇ ਹੁੰਦੀ ਆ ਮਾੜੀ ਗੱਲਾਂ।
ਲੜਿਆ ਨੀ ਭਾਬੀ, ਮੇਰੀ ਗੱਲ ਸੁਣੋ, ਬਰਨਾਲੇ ਚੜਨ ਲੱਗੀ ਨੇ ਕਿਹਾ, ਮੈਂ ਕਿਹਾ ਵੀ ਕੇਲੇ ਲੈ ਲਓ, ਕਹਿੰਦਾ ਨਾ ਉੱਥੋਂ ਲੈ ਲਾਂਗੇ, ਉੱਥੇ ਹੋਣਗੇ ਕੈਂਚੀਆਂ 'ਚ, ਤੇ ਇੱਥੇ ਭੁੱਬਲ ਵੀ ਨੀ ਹੈਗੀ।
ਹੂੰ। ਅੱਛਾ। ਉਹ ਚੱਲ ਫਿਰ ਕੀ ਅਕੇਲਿਆਂ ਨੂੰ,
ਹਾਂ।
ਕੇਲੇ
ਉਹ ਐ ਉਹ
ਇੰਨੀ
ਖਾਣ ਕਿਹੜਾ
ਹੁਣ ਲਿਆ ਦੇਣਾ, ਕੇਲਿਆਂ ਦੀ ਕੀ ਗੱਲ ਆ, ਮੈਂ ਹੁਣ ਜਾ ਕੇ ਫੜ ਲਿਆਉਣਾ, ਗੱਲ ਹੈ ਕੋਈ?
ਗੱਲ ਤੇ ਨਾ ਲੜਿਆ ਕਰ। ਇੰਨੀ ਗੱਲ ਤੇ ਨਾ ਲੜਿਆ ਕਰ।
ਨਹੀਂ ਇਹਨੂੰ- ਭਾਬੀ ਜਵਾਕ ਤੋਂ ਜੇ ਹੁਣ ਜਵਾਕ ਮੂੰਹ- ਘਰੇ ਹੁੰਦੇ, ਉਹ ਕਹਿੰਦੇ ਨਾ ਵੀ ਲੈ ਭੂਆ ਖਾਲੀ ਹੱਥ ਆ ਗਈ, ਕੀ ਲੈ ਕੇ ਆਈ ਹੈ ਭੂਆ।
ਉੱਥੇ ਨਾ
ਚੱਲ ਕੋਈ ਨਾ ਯਾਰ।
ਉੱਥੇ ਨਾ ਸਾਰਾ ਬਾਜ਼ਾਰ ਦੇਖਦਾ ਸੀਗਾ ਵੀ ਮੈਂ ਬੋਲੀ ਜਾਂਦੀ ਆ ਕਿ ਕੁੜੀ ਦਾ ਵੀ ਅਹ, ਮੇਰੇ ਸਹੁਰਿਆਂ ਦਾ ਪਿੰਡ ਹੋਵੇ ਤੇ ਇਹ ਰੌਲਾ ਪਾਈ ਜਾਵੇ, ਉੱਥੇ ਖੜ ਖੜ ਕੇ ਗੱਲਾਂ ਕਰੇ ਉੱਚੀ ਉੱਚੀ।
ਚੱਲ ਨੀ ਇੰਨਾ ਨਾ ਲੜਿਆ ਕਰ, ਮੈਂ ਚਾਹ ਬਣਾਉਣੀ ਚੰਗਾ ਹੁਣ।
ਔਰ ਐਂ ਥੋੜੀ
ਬਣਾ ਲਾ।
ਨਾ ਕੋਈ ਨਾ, ਤੂੰ ਬੈਠ, ਮੈਂ ਬਣਾਉਣੀ।
ਕਰੀਦਾ ਹੁੰਦਾ ਗਾ।
ਕੋਈ ਨਾ, ਬਣਾ ਲੈਂਦੀ ਹਾਂ।
ਹੂੰ।
ਨਾ ਨਾ, ਬਹਿ ਜਾ।
ਚੱਲ ਕੋਈ ਨਾ, ਤੁਸੀਂ ਉੱਧਰ ਬਹਿ ਜਾਓ ਜਾ ਕੇ ਅੰਦਰ, ਏਸੀ ਰੂਮ 'ਚ ਬਹਿ ਜਾਓ ਜਾ ਕੇ।
ਮੈਂ ਤਾਂ ਮੈਂ ਨਾ ਅੰਦਰ ਮੈਂ
ਚੱਲ ਤੂੰ ਵੀ ਨਾਲ ਕਰ ਲਾ।
ਬਸ ਮੈਂ ਤਾਂ ਕੀ ਆਰਾਮ ਕਰਨਾ, ਮਸਾਂ ਤਾਂ ਇਕੱਠੇ ਹੋਏ ਆ, ਗੱਲਾਂ ਕਰਾਂਗੇ।
ਹੋਰ।
ਹੂੰ, ਲੈ ਦੱਸ, ਭੈਣ ਦਾ ਚਮਚਾ।
ਚੱਲ ਕੋਈ ਨਾ, ਹੁੰਦਾ ਹੀ ਆ ਆਪਦੇ ਭੈਣ ਭਾਈ ਦਾ ਹਨਾ।
ਹਾਂ, ਹੁੰਦਾ ਕਿਉਂ ਨਹੀਂ। ਮੇਰੀ ਗੱਲ ਸੁਣ, ਜਿੱਦੇ ਦੀ ਭੈਣ ਆਈ ਆ ਹੈਂ, ਕਿੱਧਰੇ ਬਿਸਕੁਟ, ਕਿੱਧਰੇ ਠੰਡੇ, ਕਿੱਧਰੇ ਕੁਰਕੁਰੇ, ਇੰਨੇ ਚੱਕ ਲਿਆ ਉਹ ਜਵਾਕਾਂ ਜਾਂਦੇ ਖਾਤਰ।
ਹਾਂ। ਅੱਛਾ। ਅੱਛਾ।
ਤੇ ਨਾਲੇ ਇੰਨਾ ਜਵਾਕ ਸ- ਜੱਸੀ ਚੌੜ ਕਰਦੇ ਆ। ਪਹਿਲਾਂ ਆਏ ਛੁੱਟੀਆਂ 'ਚ, ਉਦੋਂ ਮੇਰਾ ਸੀਸਾ ਭੰਨ ਗਏ।
ਜਵਾਕਾਂ ਦਾ ਕੰਮ ਹੀ ਦੀਦੀ ਐਂ ਹੁੰਦਾ, ਤੁਹਾਨੂੰ ਪਤਾ ਹੀ ਆ ਹਨਾ। ਆਹ ਹੁਣ ਆਪਣੇ ਵਾਲੇ ਥੋੜੀ ਚੌੜ ਕਰਦੇ ਨੇਗੇ, ਇਹ ਆਪ ਬਥੇਰੀ ਚੌੜ ਕਰਦੇ ਨੇ, ਪਰ ਪਤਾ ਨੀ ਕਿਵੇਂ ਪਿੰਡ ਵਾਲੇ ਤਾਂ ਰੱਖ ਲੈਂਦੇ ਨੇ ਇਹਨਾਂ ਨੂੰ।
ਹੋਰ ਪਤਾ ਨਹੀਂ ਹੁਣ ਆਏ ਹੋ ਰਿਹਾ ਗਾ ਵੀ ਭਈ ਆਪਦੇ ਪਲ ਗਏ ਹਨਾ, ਆਏ ਫਰਕ ਪੈ ਜਾਂਦਾ ਗਾ ਵੀ ਸਿਆਣੇ ਹੋ ਗਏ ਫਿਰ।
ਹਾਂ, ਐਂ ਫਰਕ ਪੈ ਜਾਂਦਾ। ਸਹੀ ਗੱਲ ਆ, ਦੂਜੇ ਦੇ ਫਿਰ ਐਂ ਲਾ ਦਿੰਦਾ ਵੀ ਇਹਨਾਂ ਦੇ ਜਵਾਕ ਬਾਹਲੀ ਇੱਜ਼ਤ ਕਰਦੇ ਆ ਹਨਾ, ਐਂ ਹੋ ਜਾਂਦਾ ਗਾ।
ਹਾਂ, ਇਹੀ ਤਾਂ ਗੱਲ ਹੈਗੀ।
ਬਾਕੀ ਆ ਛੁੱਟੀਆਂ ਮਸਾਂ ਹੀ ਆਉਂਦੀਆਂ ਨੇਗੀਆਂ, ਊਂ ਤਾਂ ਨਹੀਂ ਜਾਇਆ ਜਾਂਦਾ ਹੈਗਾ ਹਨਾ।
ਹਾਂ,
ਹਫ਼ਤਾ ਵੀਹ ਦਿਨ ਜਾ ਆਉਂਦੇ ਨੇ ਛੁੱਟੀਆਂ ਛੁੱਟੀਆਂ 'ਚ ਜਵਾਕ।
ਹੁਣ ਮੈਨੂੰ ਵੀ ਐਂ ਲਾਲਚ ਜਿਹਾ ਹੋ ਗਿਆ, ਮੈਂ ਚੱਲ ਬਲਜੀਤ ਆਈ ਆ, ਮੈਂ ਚੱਲ ਜਾਇਆ ਮੈਂ ਇੱਕ ਦਿਨ ਭੱਜ ਕੇ।
ਵਧੀਆ ਕੀਤਾ।
ਮੈਂ ਦੀਦੀ ਆਈ ਨੂੰ ਕਈ ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਦੀਦੀ ਨੂੰ ਆਏ ਨੂੰ ਬਲਜੀਤ ਨੂੰ? ਅੱਛਾ ਅੱਛਾ, ਠੀਕ ਆ।
ਹਾਂ, ਬਸ ਤੈਨੂੰ ਪਤਾ ਹੀ ਹੈਗਾ।
ਵਾਹਵਾ ਹੋ ਗਏ ਹੋਣਗੇ ਜਵਾਕ ਇਹਨਾਂ ਦੇ।
ਜਵਾਕ ਹਾਂ, ਕੁੜੀ ਦਾ ਸੁੱਖ ਨਾਲ ਐਡੀ ਸਾਰੀ ਹੋ ਰਹੀ ਹੈ, ਮੁੰਡਾ ਐਡਾ ਕੁ।
ਮੈਂ ਨਿੱਕੇ ਨਿੱਕੇ ਦੇਖੇ ਹੋਏ ਨੇਗੇ।
ਹਾਂ।
ਹਾਂ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਬਸ ਵਧੀਆ ਦੀਦੀ, ਕੰਮ ਆਹੀ ਨਹੀਂ ਮੁੱਕਦੇ ਹੈਗੇ ਖੇਤੀ ਵਾਲੇ।
ਕਿਆ ਤੁਹਾਡਾ ਨੀ ਜੀ ਕਰਿਆ ਕੁੜੇ ਪੇਕੀ ਜਾਣ ਨੂੰ?
ਸਾਡਾ ਜੀ ਤਾਂ ਕਰਦਾ, ਫਿਰ ਘਰ ਦੀ ਜ਼ਿੰਮੇਵਾਰੀਆਂ ਕੌਣ ਚੱਕੂਗਾ?
ਹੂੰ, ਮੇਰੇ ਵਾਲਾ ਕੰਮ ਹੈਗਾ।
ਹੋਰ ਫਿਰ ਜੇ ਹੁਣ ਜੇ ਤੁਸੀਂ ਆਏ ਹੋ ਚਾਰ ਦਿਨ ਰਹਿ ਲਓ, ਫਿਰ ਅਸੀਂ ਦੋਨੇ ਭੈਣਾਂ ਜਾ ਆਵਾਂਗੇ।
ਆਹੋ, ਐ ਕਰ ਲਿਓ ਫਿਰ, ਪੁੱਛ ਲਓ ਭਾਈ ਜੇ ਛੱਡ ਕੇ ਜਾਊ ਭਾਈ ਤੁਹਾਡਾ ਹਨਾ।
ਹੋਰ ਹੁਣ ਮੈਂ ਮੈਂ ਤੇ ਦੀਦੀ ਵੱਡੀ ਜਾ ਆਵਾਂਗੇ, ਫਿਰ ਤੁਸੀਂ ਰਹਿ ਪਓ।
ਅੱਛਾ, ਤੁਸੀਂ ਦੋਨੇ ਜਾ ਆਉਂਗੀਆਂ?
ਹਾਂ, ਫਿਰ ਹੋਰ ਉਹ ਵੀ ਜਾਇਓ, ਫਿਰ ਮੈਂ ਵੀ ਜਾਇਓ।
ਸੋਤੇ ਤਾਂ ਕੱਲੀ ਕੱਲੀ ਤਾਂ ਕੰਮ ਸਾਂਭਿਆ ਨੀ ਜਾਂਦਾ, ਫਿਰ ਮੈਂ ਕੱਲੀ ਕੰਮ ਸਾਂਭੂਗੀ।
ਉਹੀ ਤਾਂ ਫਿਰ ਗੱਲ ਆ, ਤੁਹਾਨੂੰ ਹੁਣ ਪ- ਪਤਾ ਵੀ ਲੱਗੇ ਵੀ ਇਕੱਲਾ ਬੰਦਾ ਕਿਵੇਂ ਕੰਮ ਸਾਂਭਦਾ ਤੇ ਦੋ ਕਿਵੇਂ ਸਾਂਭਦੇ ਆ।
ਹੂੰ, ਇਹ ਤਾਂ ਹੈ।
ਹੂੰ।
ਹੂੰ, ਆ ਜਾ ਹੁਣ, ਗਰਮੀ ਚ ਬਹਿ ਗਈ, ਬਣ ਜੂਗੀ ਚਾਹ, ਧਰ ਕੇ ਆ ਜਾ।
ਚੱਲ ਤੁਸੀਂ ਕੰਮ
ਦਸ ਕੋਲੇ ਖੜ ਕੇ ਬਾਲੇਂਗੀ ਉਹਨੂੰ।
ਮੈਂ ਕਿਹਾ ਚੱਲ ਬ- ਲੈ ਹੀ ਜਾਊਂ।
ਚੱਲ ਕੋਈ ਨਾ ਦੀਦੀ, ਮੈਂ ਲੈ ਆਊਂ।
ਲਈ ਜਾਊ, ਕੋਈ ਨਾ ਬਣ ਜੂਗੀ। ਹੋਰ ਦੱਸ, ਤੇਰੇ ਪੇਕਿਆਂ ਦਾ ਕੀ ਹਾਲ ਆ? ਵਧੀਆ ਸਾਰੇ?
ਹੋਰ ਸਭ ਠੀਕ ਆ ਪੇਕਿਆਂ ਦਾ।
ਹਾਂ, ਤੇਰੀ ਮਾਂ ਕਿਵੇਂ ਹੈਗੀ?
ਸਭ ਵਧੀਆ ਨੇ, ਮਾਂ ਵੀ ਵਧੀਆ, ਭਰਜਾਈ ਵਧੀਆ, ਬਥੇਰੀ ਕਹਿੰਦੀ ਕਹਿੰਦੀ ਆ ਜਾ ਆ ਜਾ, ਦੋ ਦਿਨ ਮਿਲ ਜਾ। ਮੈਂ ਕਿਹਾ ਮੇਰੇ ਤੋਂ ਕਿੱਥੋਂ ਆ ਜਾਂਦਾ ਘਰ ਦੇ।
ਤੈਨੂੰ ਆਖਿਆ ਮੈਂ ਤੂੰ ਰਹਿ ਪਾ ਸਾਡੇ ਕੋਲੇ ਭਾਈ, ਅਸੀਂ ਜਾ ਆਉਂਦੇ ਦੋਨੇ ਦੋਨੇ ਭੈਣਾਂ ਅਸੀਂ ਜਾ ਆਵਾਂਗੇ।
ਹਾਂ, ਚਾਰ ਦਿਨ ਅਸੀਂ ਜਾ ਆਵਾਂਗੇ।
ਮੈਂ ਕਿਹਾ,
ਹੂੰ,
ਹੋਰ ਉਹ ਕੱਲੀ ਸਾਂਭ ਨਹੀਂ ਸਕਦੇ ਤੂੰ, ਪਹਿਲਾਂ ਵੀ ਕਰਦੀ ਹੁੰਦੀ ਸੀ ਸਾਤੋਂ ਜਦੋਂ ਅਸੀਂ ਨਹੀਂ ਸੀਗੀਆਂ।
ਕਹਿੰਦੀ ਮੈਂ ਇਕੱਲੀ ਕੰਮ ਸਾਂਭੂ ਵੀ ਤੈਨੂੰ ਇਕੱਲੀ ਨੂੰ ਕਿੰਨਾ। ਹਾਂ।
ਨਹੀਂ ਉਹ ਤਾਂ ਫਿਰ ਗੱਲ ਹੋਰ ਸੀਗੀ ਹਨਾ।
ਹੂੰ, ਹੁਣ ਸੋਹਰ ਹੋ ਗਈ
ਹਾਂ, ਸੋ ਇੱਕ ਸ-
ਚੱਲ ਕੋਈ ਕੰਮ ਨਾ ਕਰੀ।
ਤਾਂ ਕਰਕੇ।
ਸਰੀਰ ਭਾਰੀ ਹੋ ਗਿਆ, ਉਹ ਕਿੱਥੇ ਉਦੋਂ ਸੀ, ਕਿੱਥੇ ਹੋਣਾ। ਐਂ ਵੀ ਦੇਖੋ ਫਰਕ ਪੈ ਜਾਂਦਾ ਦਿਨੋਂ ਦਿਨ।
ਹੁਣ ਕੰਮ ਵੀ ਤਾਂ ਪਹਿਲਾਂ ਨਾਲੋਂ ਘੱਟ ਗਏ ਨਾ, ਅੱਗੇ ਤਾਂ ਮਿੱਟੀਆਂ ਲਿਆਉਂਦੀਆਂ, ਲੇਪਦੀਆਂ, ਸੌ ਕੁਛ ਕਰਦੀਆਂ, ਹੁਣ ਕੀ
ਹੂੰ,
ਸਹੀ ਗੱਲ ਆ, ਉਹੀ ਤਾਂ ਗੱਲ ਆ।
ਕਰਦੇ ਆ? ਹੁਣ ਤਾਂ ਝਾੜੂ ਪੋਚਾ ਮਿੰਟ ਚ ਨਿਬੇੜ ਕੇ ਵਿਹਲੀਆਂ।
ਹੋਰ
ਹੋਰ
ਮੈਂ ਦਿਨ ਚੜ੍ਹਦੇ ਨੂੰ ਗੋਹਾ ਸਿੱਟ ਕੇ ਵਿਹਲੀਆਂ ਹੋ ਜਾਣਾ, ਐ ਵੀ ਨੀ ਸੀ ਪਤਾ ਲੱਗਦਾ ਵੀ ਹਾਂ ਕਿਹੜੇ ਵੇਲੇ ਸਿੱਟਤਾ।
ਹਾਂ, ਤਾਂ ਹੀ ਤਾਂ ਕਹਿੰਦੇ ਆ।
ਸੰਨੀਆਂ ਕਰਨੀਆਂ ਕਿੱਧਰ, ਸਾਰਾ ਕੁਛ ਆਪ ਹੀ ਕਰਨਾ।
ਹੂੰ,
ਮੈਂ ਗੈਸ ਬੰਦ ਕਰ ਦੂੰਗੀ ਦੀਦੀ, ਚਾਹ ਨਾ ਉੱਬਲ ਜੇ।
ਹੂੰ, ਲੈ ਦੱਸ।
ਚੱਲ ਕਰਦੇ, ਉੱਬਲ ਗਈ ਚਾਹ ਮੈਨੂੰ ਲੱਗਦਾ।
ਨਣਦ ਆ ਗਈ ਤੇਰੀ ਭੈਣ?
ਹਾਂ, ਆ ਗਈ।
ਕਿਆ ਕਿ ਦਿਨ ਹੋ ਗਏ?
ਕਈ ਦਿਨ ਹੋ ਗਏ। ਉਹ ਛੁੱਟੀਆਂ ਜਿੱਦੇ ਛੁੱਟੀਆਂ ਹੋਈਆਂ ਉਦੋਂ ਦੂਜੇ ਦਿਨ ਹੀ ਆ ਗਈ।
ਚੱਲ ਨੀ ਐ ਨਾ ਕਰਿਆ ਕਰ, ਨੱਕ ਬੁੱਲ ਕੱਢਿਆ ਕਰ।
ਨਹੀਂ, ਨੱਕ ਬੁੱਲ ਨੀ।
ਨਣਦਾਂ ਤਾਂ ਵਿਚਾਰੀਆਂ ਮਸਾਂ ਆਉਂਦੀਆਂ ਨੇ ਚਾਰ।
ਮਸਾਂ ਤਾਂ ਆਉਂਦੀਆਂ ਨੇ, ਚੱਲ ਮੈਂ ਮੰਨਦੀ ਹਾਂ, ਨੱਕ ਬੁੱਲ ਨੀ ਮੈਂ ਕੱਢਦੀ ਹੈਗੀ ਭਾਬੀ, ਜਵਾਕ ਚੌੜ ਵਾਲੀ ਥੋੜੀ ਜਿਹੀ ਵੱਧ ਕਰਦੇ ਨੇਗੇ।
ਕੋਈ ਗੱਲ ਨੀ, ਜਵਾਕ ਤਾਂ ਪੜੀਆਂ ਹੀ ਸਭ ਦੀ ਕਰ ਦਿੰਦੇ ਨੇ, ਐ ਨਾ ਕਰਿਆ ਕਰ ਤੂੰ।
ਨਾ, ਐ ਤਾਂ ਮੈਂ ਕਾਹਨੂੰ ਕਰਦੀ ਆ ਕੁੜੇ, ਜਿਵੇਂ ਹੁਣ ਉਹੀ ਗੱਲ ਮੈਨੂੰ ਪੇਕੇ ਪਿਆਰੇ ਆਏ ਤਾਂ ਉਹਨੂੰ ਵੀ ਐ ਹੁੰਦਾ ਵੀ ਪੇਕੇ ਜਾਈਏ ਹਨਾ, ਇੱਕ ਪਾਸੇ ਤਾਂ ਪਈ ਰੋਟੀ ਵੀ।
ਹਾਂ, ਪਿਆਰ ਨਾਲ ਰੱਖਿਆ ਕਰ। ਹੂੰ, ਤਾਂ ਹੀ ਤਾਂ ਕਹਿੰਦੀ ਆ, ਕੁੜੀਆਂ ਚ ਕੁੜੀਆਂ ਚਿੜੀਆਂ ਨੇ ਚਾਰ ਦਿਨ ਪੇਕੇ ਆਉਣਾ ਹੁੰਦਾ, ਚੱਲ ਆਪਾਂ ਆਪਣਾ ਕਿਹੜਾ ਕੁਛ ਘਰਦਾ, ਜੇ ਚਾਰ ਦਿਨ ਹੱਸ ਕੇ ਗੁਜ਼ਾਰ ਲਾਂਗੇ ਉਹਨਾਂ ਨਾਲ।
ਹੋਰ ਇੱਕ ਪਾਸੇ ਪਈ ਤਾਂ ਕਹਿੰਦੇ ਹੁੰਦੇ ਰੋਟੀ ਵੀ ਮੱਚ ਜਾਂਦੀ ਆ।
ਹਾਂ, ਗੁੱਲੀ ਸਿੱਖ ਜਾਂਦੀ ਐ, ਐ ਨਾ ਕਰਿਆ ਕਰ ਫਿਰ।
ਹਾਂ, ਨਾ ਨਾ, ਮੈਂ ਤਾਂ ਕਾਹਨੂੰ ਐ ਕਰਦੀ ਆ, ਬਸ ਉਹ ਥੋੜਾ ਜਿਹਾ ਮੁੰਡਾ ਉਹਦਾ ਇੱਲਤੀ ਆ, ਕੁੜੀ ਤਾਂ ਖੈਰ ਸਿਆਣੀ ਹੈਗੀ।
ਹੂੰ ਹੂੰ।
ਪਤਾ ਨੀ ਵੀ ਉਹ ਨਿਆਣਾ ਕਰਕੇ ਕਰਦਾ ਹਜੇ।
ਨਿਆਣੇ ਨੇ ਜਵਾਕ, ਅੱਜ ਕੱਲ੍ਹ ਦੇ ਜਵਾਕ ਚੌੜੇ ਵਾਲੇ ਕਰਦੇ ਨੇ, ਤਾਂ ਆਪਣੇ ਵੇਲੇ ਦੀ ਆਪਾਂ ਜ- ਜਮੀ ਚੌੜ ਕਰਦੇ ਹੁੰਦੇ ਸੀਗੇ। ਹੁਣ ਤਾਂ ਚੌੜ ਵਾਲੇ ਕਰਦੇ ਨੇ ਜਵਾਕ।
ਹਾਂ। ਹੋਰ। ਹਾਂ।
ਲਾਡਲੇ ਵੱਡੇ ਰੱਖਣ ਲੱਗੇ ਰੱਖਣ।
ਹੂੰ। ਬਾਈ ਹੁਣੀ ਕਦੋਂ ਕੁ ਆਉਣਗੇ?
ਬਸ ਹੱਥ ਨਹੀਂ ਆਉਣਗੇ ਫਿਰ ਤਾਂ ਤੈਨੂੰ ਪਤਾ ਹੀ ਹੈ।
ਅੱਛਾ।
ਮੈਂ ਤਾਂ ਕੋਈ ਨਾ ਦਵਾਈ ਨਹੀਂ ਖਾਈ।
ਕਿਉਂ, ਤੂੰ ਵਰਤ ਰੱਖ ਲੈ।
ਬਸ ਮੈਂ ਹੁਣ ਨਹੀਂ, ਹੁਣੇ ਪੀ ਕੇ ਹਟੀ ਦੀ ਮੈਂ ਤੇਰੇ ਆਉਣ ਤੋਂ ਪਹਿਲਾਂ ਹੀ।
ਅੱਛਾ।
ਹਾਂ,
ਹਮ,
ਚੱਲ ਹੁਣ ਚਾਰ ਦਿਨ ਰਹੀ ਆਈ ਹੋਈ ਬਾਈ।
ਦੇਖਦੀ ਆਂਗੀ।
ਆਹੋ, ਦੇਖਦੇ ਕੋਈ ਨੀ, ਬਾਈ ਨੂੰ ਛੱਡ ਦੂੰਗਾ।
ਤੂੰ ਵੀ ਕਰ ਲਈ ਬਾਈ ਨਾਲ ਗੱਲ।
ਮਸਾਂ ਉਹਨੇ ਤਾਂ ਰੋਜ਼ ਆਈ ਜਾਂਦੀ ਰਹਿੰਦੀ।
ਇਹ ਨੀ ਪਤਾ ਕਹਦੇ ਨਾਲ ਹੀ ਰਹਿ ਪੈਣਾ ਮੈਂ ਵੀ।
ਚੱਲ ਕੋਈ ਨਾ, ਦੋ ਦਿਨ ਹੋ ਰਹੇ ਬੜਾ ਫਰਕ ਪਈ।
ਹੂੰ, ਚੰਗਾ ਲੱਗੂਗਾ ਇੱਥੇ ਦੋ ਦਿਨ ਬੈਠਾ ਉਹ, ਮੁੜ ਕੇ ਆਥਣ ਨੂੰ ਮੁੜ ਕੇ ਆਥਣ ਨੂੰ ਬੋਤਲ ਬਾਹਰ ਲੂਗਾ ਇੱਥੇ, ਦੇਖ ਲੈ ਖਰਚਾ ਖੜਾ ਹੋ ਜਾਊਗਾ।
ਫਿਰ ਕੀ ਹੁੰਦਾ, ਜਮਾਈ ਭਾਈ ਮਸਾਂ ਆਉਂਦੇ ਨੇ। ਉਹ ਕੋਈ ਗੱਲ ਨੀ, ਇਹਨਾਂ ਨਾਲ ਘੱਟ ਨੀ ਹੁੰਦਾ ਜਮਾਈਆਂ ਭਾਈਆਂ ਨਾਲ।
ਇਹ ਮੈਨੂੰ ਬੁਰਾ ਲੱਗਦਾ ਇਹ ਪੀਂਦਾ ਜਦੋਂ।
ਚੰਗਾ ਨੀ ਤੂੰ ਹੀ ਕਰੀ ਜਾਂਦੀ, ਮੈਂ ਸੱਚੀ ਗੱਲ, ਚੱਲ ਹੁਣ ਤੇਰਾ ਤਾਂ ਸੁਭਾਅ ਹੀ ਨੀ ਬਦਲਿਆ ਹੈਗਾ ਭੋਰਾ ਵੀ, ਉਹੀ ਜਿਹੀ ਉਹੀ ਜਿਹੀ।
ਸੁਭਾਅ ਨੀ ਭਾਬੀ, ਮੇਰੀ ਗੱਲ ਸੁਣ, ਵੀ ਚੱਲ ਪੀ ਲੋ, ਹਿਸਾਬ ਚ ਪੀ ਲੋ, ਇਹ ਥੋੜੋ ਹੈਗਾ ਵੀ ਊਈਂ ਵੀ ਤੋਂ ਬਾਹਰ ਹੋ ਕੇ ਪੀਣੀ ਆ।
ਚੱਲ ਉਹ ਤਾਂ ਗੱਲ ਫਿਰ ਠੀਕ ਹੈ।
ਹਾਂ, ਇੰਨਾ ਵੀ ਨੀ ਹੁੰਦਾ ਹੈਗਾ।
ਚੱਲ ਚੰਗਾ, ਤਾਂ ਤੂੰ ਵੀ ਬਹਿ ਜਾ ਇੱਥੇ ਏਸੀ ਕੋਲ, ਚਾਹ ਪੀ ਕੇ ਬਹਿ ਜਾ ਏਸੀ 'ਚ, ਗਰਮੀ ਜਿਹੀ ਜਾਂਦੀ ਨਹੀਂ, ਹੁਣ ਤਾਂ ਗਰਮੀ ਸਿਖਰ ਦੁਪਹਿਰੇ ਆਈਆਂ, ਜੇ ਹੁਣ ਨਾਲ ਨਾਲ ਤਾਂ ਤੈਨੂੰ ਚੰਗੀ ਗੱਲ ਕਹੇ, ਤੂੰ ਮਾੜੀ ਸਮਝਦੀ ਆ।
ਲੈ, ਅੱਗੇ ਤਾਂ ਕਹਾ ਮੈਂ ਏਸੀ ਚ ਹੀ ਰਹਿੰਦੀ ਆਂਗੀ। ਨਹੀਂ, ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ, ਏਸੀ ਚ ਤਾਂ ਰੋਜ਼ ਹੀ ਬਹਿੰਦੇ ਆਂਗੇ।
ਚੱਲ ਕੋਈ ਨਾ, ਹੁਣ ਸਾਰੀ ਰਾਤ ਆਪਣੀ ਗੱਲਾਂ ਮਾਰਦੀ ਹੈ, ਰਾਤ ਨੂੰ ਫਿਰ ਤੂੰ ਭੱਜੇਂਗੀ।
ਹਾਂ।
ਲੈ ਦੇਖ ਲੈ, ਇੱਕ ਤਾਂ ਇਹਦੀਆਂ ਭਰਜਾਈਆਂ, ਇੱਕ ਇਹ ਆਪ, ਕਿਵੇਂ ਹੱਥਾਂ ਤੇ ਚੱਕ ਲਿਆ ਇਹਨੂੰ। ਆ ਮੇਰੀ ਭੈਣ ਚਾਰ ਦਿਨ ਆਈ ਸੀ, ਉਹਨੂੰ ਦੇਖ ਕੇ ਮੱਚ ਗਈ, ਇੰਨਾ ਕੰਮ ਦੇਖ ਕੇ ਟਲਿਆ ਹੀ ਇੱਧਰ ਨੂੰ ਆਈ। ਸਾਰਾ ਕੰਮ ਕੁੜੀ ਦੇ ਸਿਰ ਤੇ ਛੱਡ ਕੇ ਦਵਾਈ ਦਾ ਬਹਾਨਾ ਲਾ ਕੇ ਲੈ ਮੈਨੂੰ ਇੱਥੇ ਲੈ ਵੜੀ। ਇੱਥੋਂ ਪਤਾ ਲੱਗਦਾ ਹੈ।
ਕੀ ਬੁੜ ਬੁੜ ਕਰੀ ਜਾਂਦੇ ਹੋਗੇ?
ਕੀ ਬੜਬੜ ਕਰਨਾ ਸੀ?
ਹਾਂ।
ਆਹ ਦੇਖ ਲੈ, ਲੱਗ ਗਿਆ ਪਤਾ ਤੈਨੂੰ?
ਕੀ ਦੇਖ ਲਾਂ?
ਆਪ ਹੀ ਪਤਾ ਲੱਗਦਾ ਕਿਵੇਂ ਹੱਥਾਂ ਤੇ ਚੱਕ ਲਿਆ ਤੈਨੂੰ ਤੇਰੀਆਂ ਭਰਜਾਈਆਂ ਨੇ ਆ ਕੇ।
ਲੈ, ਸੌ ਸੁੱਖ ਦੀ ਇੱਕ ਨਣਦ ਆ, ਮੈਂ ਇਹਨਾਂ ਦੇ ਹੱਥਾਂ ਤੇ ਚੱਕਣਗੀਆਂ ਹੀ।
ਤੇ ਉਹ ਮੇਰੀ ਭੈਣ ਆਈ। ਹਾਂ, ਉਹ ਤਾਂ ਹੁਣ ਨਣਦ ਤਾਂ ਤੂੰ ਤਾਂ ਨਣਦ ਹੈਗੀ ਆ, ਉਹ ਉਹ ਕਿਹੜਾ ਮੇਰੀ ਭੈਣ ਕਿਹੜਾ ਕਿਸੇ ਦੀ ਨਣਦ ਹੈ?
ਨਾ ਹੁਣ ਇੱਥੇ ਲੜਨ ਆਇਆ ਤੂੰ ਮੇਰੇ ਨਾਲ?
ਨਹੀਂ ਲੜਦਾ ਹੀ ਨਹੀਂ ਆਪਾਂ, ਕਿਹੜਾ ਕਿਸੇ ਨੂੰ ਸੁਣਾਉਂਦੇ ਆ, ਮੈਂ ਤਾਂ ਤੈਨੂੰ ਦੱਸਦਾ।
ਹਾਂ। ਸੁਣਾਉਣੇ ਆ, ਉਹ ਸੁਣਦੀਆਂ ਹੋਣਗੀਆਂ ਹੁਣ।
ਨਹੀਂ, ਆਪਾਂ ਹੌਲੀ ਗੱਲ ਕਰਦੇ ਆ, ਪਰ ਇੱਕ ਦੇਖ ਤਾਂ ਸਹੀ ਫਿਰ ਕਿੰਨਾ ਫਰਕ ਹੈ।
ਐਂ ਨਹੀਂ ਕਰੀਦਾ ਹੁੰਦਾ ਵੀ ਉਹ ਵੀ ਦੇਖ ਕਿਸੇ ਦੀ ਕੁੜੀ ਐ, ਤੂੰ ਵੀ ਕਿਸੇ ਦੀ ਕੁੜੀ ਐ।
ਤੇ ਫਿਰ ਮੈਂ ਕੀ ਕਹਿਤਾ ਉਹਨੂੰ? ਹੁਣ ਕਈ ਦਿਨ ਹੋ ਗਿਆ ਇਹਨੂੰ, ਮੈਂ ਉਹਨੂੰ ਕੋਈ ਮਾੜਾ ਕੋਈ ਚੰਗਾ ਕੁਛ ਕਿਹਾ?
ਨਹੀਂ, ਮਾੜਾ ਮਾੜਾ ਚੰਗਾ ਨਹੀਂ, ਮੈਂ ਤਾਂ ਤੈਨੂੰ ਉਹ ਗੱਲ ਯਾਦ ਕਰਾਉਣਾ, ਉਹਦੇ ਜਿੱਦੇ ਆਉਣਾ ਸੀਗਾ ਤੂੰ ਕਿੰਨਾ ਮੈਨੂੰ ਘੂਰ ਘੂਰ ਪੈਂਦੀ ਸੀ, ਕਿੰਨਾ ਉਹ ਕਰਦੀ ਸੀ, ਇਹਦੇ ਜਵਾਕ।
ਹਾਂ, ਕੂੜ ਕੂੜ ਕੇ ਤੂੰ ਤਾਂ ਐਂ ਲੱਗ ਜਾਂਦਾ ਗਾ। ਹੁਣ ਮੇਰਾ ਭਰਾ ਕੋਈ ਬੈਠਾ ਗਾ ਮੂਹਰੇ ਵੀ ਆਉਂਦੀ ਨੂੰ ਮੇਰੇ ਮੂਹਰੇ ਬੈਠੇ ਨੇ, ਉਹ ਤਾਂ ਆਪਦੇ ਕੰਮਾਂ 'ਚ ਬਿਜੀ ਨੇਗੇ।
ਉਹ ਤਾਂ ਹੁਣ ਕੰਮ ਕੰਮ ਤੇ ਗਏ ਵੇ ਸੀ ਉਹਦੇ, ਮੈਂ ਵਿਹਲਾ ਸੀ, ਮੈਂ ਚੱਲ ਅਹ, ਉਹ ਕਰ ਲਿਆ। ਐਂ ਨਹੀਂ ਕਰੀਦਾ ਹੁੰਦਾ।
ਹਾਂ, ਤੈਨੂੰ ਤਾਂ ਐਂ ਹੋ ਰਿਹਾ ਸੀ ਵੀ ਹਾਂ ਭੈਣ ਨੇ ਆਉਣਾ ਮੇਰੀ ਨੇ, ਪਤਾ ਨੀ ਕੀ ਉਹ ਹੈਗਾ ਜੰਗ ਜਿੱਤਣੀ ਹੈਗੀ।
ਹਜੇ ਵੀ ਹਜੇ ਵੀ ਤੇਰੇ ਮਨ 'ਚ ਇਹ ਗੱਲ ਹੈਗੀ ਐ, ਰੜਕਦੀ ਐ ਹਜੇ।
ਹੂੰ, ਹੈਗੀ ਆ। ਦੇਖ, ਹਰ ਤਿਉਹਾਰ ਤੇ ਜਾਂਦੀ ਆ ਮੈਂ, ਠੀਕ ਆ? ਕਿੱਥੇ ਉਹਨੂੰ ਮਗਰ ਰੱਖਿਆਗਾ?
ਨਹੀਂ, ਮਗਰ ਨਹੀਂ ਰੱਖਿਆ, ਮੈਂ ਤਾਂ ਤੈਨੂੰ ਇਹ ਗੱਲ ਕਹਿਣਾ ਵੀ ਐਂ ਨਹੀਂ ਕਿ ਵੀ ਆਏ ਦੇ ਜਦੋਂ ਆ ਗਿਆ ਉਦੋਂ ਮੱਥੇ ਵੱਟ ਨਾ ਪਾਓ।
ਮੱਥੇ ਵੱਟ ਨਾ ਪਾਓ। ਤੂੰ ਤਾਂ ਹਰ ਟਾਈਮ ਇਹੀ ਕੁਛ ਕਰਦਾ ਰਹਿ।
ਆ ਹੁਣ ਤੂੰ ਆ ਤੇਰੇ ਸਾਹਮਣੇ ਹੀ ਆ।
ਮੈਂ ਤਾਂ ਇਹਨੂੰ ਜਿੰਨਾ ਮਰਜ਼ੀ ਆ ਤਾਂ ਘਰ ਲਟਾਲਾ, ਜਿੰਨਾ ਮਰਜ਼ੀ ਆ ਦੇਣਾ, ਠੀਕ ਆ? ਤੇਰਾ ਤਾਂ ਇਹੀ ਹਾਲ ਰਹਿਣਾ ਗਾ, ਜਾਂ ਕਰੀ ਜਾ ਜਿਹੜਾ ਕੁਛ ਕਰ।
ਲੈ
ਮੈਂ ਤਾਂ ਜਾ ਕੇ ਉਧਰ ਸਬਜ਼ੀ ਸੁਬਜ਼ੀ ਦੇਖਦੀ ਆਂਗੀ।
ਸਬਜ਼ੀ, ਹੁਣ ਜੇ ਮਾੜੀ ਸੱਚੀ ਗੱਲ ਕਹਿਤੀ ਤਾਂ ਹੁਣ ਉਹਨੂੰ ਸਬਜ਼ੀਆਂ ਯਾਦ ਆ ਗਈਆਂ। ਆਪਦੇ ਬੰਨੀ ਧਿਆਨ ਮਾਰਦੀ ਵੀ ਹਾਂ ਮੈਂ ਕੀ ਕਰਦੀ ਹਾਂ ਤੇ ਉਹ- ਇਹਦੀਆਂ ਭਰਜਾਈਆਂ ਕਿੰਨਾ ਪਿਆਰ ਕਰਦੀਆਂ ਨੇ।
ਬਾਬਾ ਇਹ ਟੇਕੇ ਤੇ ਬਾਹਲਾ ਨਾ ਬੋਲਿਆ ਕਰ।
ਬਹਿ ਜਾ, ਮੈਂ ਤਾਂ ਬੈਠਾ ਹੀ ਆ, ਮੈਂ ਤਾਂ ਕੀ ਕਹਿਣਾ ਗਾ।
ਹਾਂ, ਦੱਸ, ਕੱਚੇ ਕੱਚੇ ਕਿੰਨੇ ਸੋਹਣੇ ਚੌਲੇ ਲੱਗੇ ਵੇ ਆ। ਭਾਬੀ ਹੁਣਾਂ ਨੂੰ ਤਾਂ ਮੌਜ ਆ ਗਈ, ਤਾਜ਼ੀ ਇੱਥੋਂ ਤੋੜਦੀਆਂ ਉਹਦੀ ਬਣਾ ਲੈਂਦੀਆਂ ਨੇ। ਇੱਥੇ ਮੁੱਲ ਦੀ ਲਈ ਜਾਂਦੇ ਨਾਲੀਆਂ ਵਾਲੀ ਸਬਜ਼ੀ, ਪਤਾ ਨੀ ਕਿੱਥੋਂ ਲਿਆਉਂਦੇ, ਬੇਹੀ ਤਵੇਹੀ ਨਾ ਚੀਰਨ ਨੂੰ ਜੀ ਕਰੇ, ਮੁਸ਼ਕ ਮਾਰੀ ਜਾਂਦਾ ਰਹਿੰਦਾ। ਤੇ ਆਹ ਦੇਖੀ ਕਿੰਨੀ ਸਵਾਦ ਬਣੂਗੀ, ਕੱਚੀ ਕੱਚੀ ਬਣੂਗੀ ਵੀ ਘਿਓ ਵਰਗੀ। ਘਰ ਦੀ ਸਬਜ਼ੀ ਤਾਂ ਬਾਹਲੀ ਵਧੀਆ ਹੁੰਦੀ ਆ। ਭਾਬੀ ਤਾਂ ਉੱਥੇ ਭਾਲਦੀ ਫਿਰਦੀ ਹੂੰ ਮੈਨੂੰ, ਇਹ ਨੀ ਪਤਾ ਵੀ ਮੈਨੂੰ ਤਾਂ ਸਬਜ਼ੀ ਦਾ ਲਾਲਚ ਚ ਹੋ ਗਿਆ। ਮੈਂ ਵੀ ਬਾਹਲੀ ਲਾਲਚ ਲਾਂਗੀ ਵੀ ਕਿੱਥੇ ਲਾਉਂਗੀ ਪੰਜਾਹ ਰੁਪਈਏ। ਲੈ, ਕਿੰਨੇ ਸੋਹਣੇ ਲੱਗੇ ਵੇ ਆ।
ਬਾਈ ਚਰਨੋਂ ਕਿੱਧਰ ਭੱਗ ਗਈ?
ਆ ਇੱਧਰ ਗਈ ਆ ਆਪਣੇ ਹੁਣ ਆ ਸਬਜ਼ੀ, ਕਹਿੰਦੇ ਸਬਜ਼ੀ ਦੇਖਣ ਗਈ ਆ, ਅਖੇ ਸਬਜ਼ੀ ਤੋੜ ਕੇ ਮ, ਸਬਜ਼ੀ ਵੀ ਲੈ ਜਾਵਾਂ।
ਹਾਂ ਕੋਈ ਗੱਲ ਨਹੀਂ ਬਈ, ਸਬਜ਼ੀ ਬਥੇਰੀ ਲੱਗ ਰਹੀ ਹੈ, ਲੈ ਜੂਗੀ।
ਉਹ ਇਹਨਾਂ ਲਾਲਚ ਕਰਦੀ ਆ ਆਪਣੇ ਉਹ।
ਬਈ ਲਾਲਚ ਕਾਹਦਾ ਕਰਦੀ ਆ, ਮਸਾਂ ਦਾ ਇੱਕ ਸਾਡੀ ਲੈ ਦੇ ਕੇ ਕੁੜੀ ਐ, ਇਹ ਕਿਹੜਾ ਰੋਜ਼ ਆਈ ਰਹਿੰਦੀ, ਇੱਥੇ ਬੱਬੀ ਗੇੜਾ ਮਾਰਦੀ ਆ।
ਤੁਸੀਂ ਤਾਂ ਭੈਣੇ ਤੁਹਾਡੀ ਗੱਲ ਤਾਂ ਠੀਕ ਆ, ਇਹਨੂੰ ਸਮਝਾਓ ਮਾੜਾ ਜਿਹਾ।
ਕੋਈ ਨਾ ਬਈ, ਸਮਝ ਜੂਗੀ।
ਹਾਂ, ਇਹ ਐਂ ਬੋਲਦੀ ਹੈਗੀ।
ਲੈ ਧੁੱਪ ਚ ਚੌਲੇ ਚੌਲੇ ਤੋੜਨ ਆ ਗਈ, ਮੈਨੂੰ ਕਹਿੰਦੀ ਮੈਂ ਤੋੜ ਦਿੰਦੀ।
ਭਾਬੀ ਦੇਖੀ ਕਿੰਨੇ ਸੋਹਣੇ ਨੇ ਕੱਚੇ ਕੱਚੇ।
ਉਹ ਫਿਰ ਮੈਂ ਤੋੜ ਕੇ ਪਾ ਦਿੰਦੀ ਸਬਜ਼ੀ ਤਾਂ।
ਕੋਈ ਨਾ, ਫਿਰ ਫਿਰ ਮੈਂ ਕਿਹੜਾ ਲਿੱਸੀ ਹੋ ਜਾਂਦੀ ਮੈਂ ਜੇ ਤੋੜ ਲੈਂਦੀ।
ਹਾਏ, ਇੱਕ ਸਾਡੀ ਲੈ ਦੇ ਕੇ ਨਣਦ ਤੈਨੂੰ ਲੱਗ ਗਈ ਗਰਮੀ ਜੇ, ਫਿਰ ਸ- ਕਿੰਨਾ ਔਖਾ ਹੋ ਜਾਊਗਾ।
ਕੁਛ ਨਹੀਂ ਹੁੰਦਾ ਮੈਨੂੰ, ਕੀ ਹੋਣਾਗਾ।
ਹਾਏ ਹਾਏ, ਬਾਈ ਕਹੂਗਾ ਪਤਾ ਨਹੀਂ ਇਹਨਾਂ ਤਾਂ ਧੁੱਪੇ ਕੰਮ ਕਰਾਉਂਦੀਆਂ ਨੇ।
ਨਹੀਂ, ਕੁਛ ਨਹੀਂ ਹੁੰਦਾ ਹੈਗਾ।
ਤੇਰੇ ਭਰਾ ਗਾਂ ਵਾਲੇ ਨੇ ਆ ਕੇ।
ਕੁਛ ਨਹੀਂ ਕਹਿੰਦੇ ਮੇਰੇ ਭਰਾ, ਫਿਰ ਮੈਂ ਅੱਗੇ ਵੀ ਮੈਂ ਕੰਮ ਹੀ ਕਰਦੀ ਹਾਂ ਕਿ ਮੈਂ ਕਾਗਜ਼ਾਂ 'ਚ ਰਹਿੰਦੀ ਆ।
ਉਹ ਚਾਹੇ ਲੱਖ ਕੰਮ ਕਰਦੀਆਂ ਆਪਦੇ ਘਰੇ, ਅਸੀਂ ਨਹੀਂ ਕਰਾਉਂਦੀਆਂ ਕੁੜੀਆਂ ਤੋਂ ਕੰਮ, ਸਾਡੇ ਤਾਂ ਰਿਵਾਜ ਨਹੀਂ ਹੈਗਾ ਜਮੀ ਵੀ।
ਚੱਲ ਕੋਈ ਨਾ, ਦੇਖ ਕਿੰਨੀ ਵਧੀਆ ਹਨਾ।
ਹਾਂ।
ਉਹ ਕਿ ਤੁਸੀਂ ਬਣਾਉਣੀ ਆ ਭਾਬੀ ਸਬਜ਼ੀ?
ਨਾ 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 ਨਾ, ਅਸੀਂ ਤਾਂ ਰੋਜ਼ ਬਣਾ ਲੈਂਦੇ, ਤੂੰ ਹੀ ਲੈ ਜੀ।
ਅੱਛਾ, ਮੈਂ ਦੇਖ ਲਓ ਜੇ ਹੈ ਨਹੀਂ ਤਾਂ ਫਿਰ ਤੁਸੀਂ ਰੱਖ ਲਿਓ, ਮੈਂ ਤੋੜ ਦਿੰਨੀ ਆ ਨਾ।
ਆਹੋ। ਨਾ ਨਾ ਨਾ, ਤੇਰੇ ਬਾਈ ਨੂੰ ਮੈਂ ਖੇਤੋਂ ਕਹਿ ਦੂੰਗੀ ਲਿਆਊਗਾ, ਉੱਥੇ ਬਥੇਰੇ ਲੱਗ ਰਹੇ ਨੇ ਆਪਣੇ ਖੇਤ ਚੌਲੇ।
ਅੱਛਾ ਫੇਰ ਚੱਲ, ਸਾਨੂੰ ਤਾਂ ਮੁੱਕਦੇ ਨਹੀਂ, ਅਸੀਂ ਤਾਂ ਚਾਰ ਜੀ ਆਂਗੇ।
ਆਹੋ। ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ। ਦੋ ਆਲੂ ਪਾ ਲਿਓ ਵਿੱਚ, ਕੁਝ ਭਰਿੰਡੀਆਂ ਲੱਗ ਰਹੀਆਂ ਨੇ, ਭਰਿੰਡੀਆਂ ਲੈ ਜੀ।
ਹਾਂ ਹਾਂ, ਬੜਾ ਹੀ ਸੋਹਣੇ ਨੇਗੇ,
ਆਹੋ। ਹੂੰ,
ਕੱਚੇ ਕੱਚੇ ਨੇਗੇ।
ਸਹੀ ਗੱਲ ਹੈ।
ਤੇ ਤੂੰ ਫਿਰ ਹੁਣ ਉਧਰੋਂ ਆਈ ਸੀ, ਥਾਲ ਤਾਂ ਚੱਕ ਲਿਆਉਂਦੀ।
ਨਹੀਂ, ਉਧਰ ਹਾਕ ਮਾਰਦੇ ਛੋਟੀ ਨੂੰ, ਉਹ ਲਿਆਉਣੀ।
ਲੈ ਉਹ ਵੇਖੀ ਕਿਵੇਂ ਖੜਾ ਝਾਕੀ ਜਾਂਦਾ ਹੈਗਾ। ਹੱਦ ਹੋ ਗਈ, ਦੇਖਦਾ ਲੈ ਕਿਵੇਂ ਖੜਾ ਗਾ।
ਫਿਰ ਕੀ ਹੁੰਦਾ ਨੀ, ਫਿਰ ਕੀ ਹੋ ਗਿਆ, ਝਾਕਦਾ ਖੜਾ।
ਥਾਲ ਚੱਕ ਲੈ, ਇੱਥੇ ਖੜਾਂਗਾ, ਹੱਥ ਨੀ ਧਰ ਲੇਗਾ, ਕੌਲਾ ਭਰ ਲੇਗਾ ਉਹ ਤਾਂ ਸਬਜ਼ੀ ਦਾ।
ਨੀ ਮੈਂ ਮਰ ਜਾ ਚੱਲ, ਤੂੰ ਜਮੀ ਸ਼ਰਮ ਲਾਤੀ।
ਨਹੀਂ ਭਾਬੀ, ਇਹੋ ਜਿਹੀ ਗੱਲ ਨਹੀਂ, ਫਿਰ ਕੀ ਲਿੱਸਾ ਹੋ ਜਾਊਗਾ ਜੇ ਥਾਲ ਚੱਕ ਲਿਆਊਗਾ।
ਪ੍ਰਾਹੁਣਾ ਸਾਡੇ ਪਿੰਡ ਦਾ ਇਹ। ਹਾਂ, ਐ ਤਾਂ ਨੀ ਜਵਾਈ ਭਾਈ ਨੂੰ ਤਾਂ ਉਹੀ ਨੀ ਕਹਿੰਦਾ ਕੋਈ।
ਕੋਈ ਨੀ ਭੈਣੇ, ਲਾ ਲੈਣ ਦੇ ਕੰਮ, ਕੋਈ ਨੀ, ਇਹਨੂੰ ਲਾ ਲੈਣ
ਹਾਂ।
ਆਹੋ, ਦੇਖ ਲੈ।
ਕਰ ਲੈਣ ਦੇ। ਅੱਜ ਤਾਂ ਇਹ ਪੇਕੇ ਪਿੰਡ ਆਈ ਵੀ ਆ ਨਾ, ਇਹਨੂੰ ਇਹਨੂੰ ਹੁਣ ਆਇਆ ਵੀ ਮੈਂ
ਲੈ ਸਾਰਾ ਆਪਦੀਆਂ
ਕੰਮ ਦੀਆਂ ਚਲਾਉਂਦੀ ਆ ਹੁਣ।
ਹੂੰ, ਨਹੀਂ
ਚਲਾਉਂਦੀ ਆ ਹੁਣ
ਹਾਂ
ਦੇਖ ਕਿੰਨੇ ਸੋਹਣੇ ਨੇ।
ਵੀ ਮੈਂ ਆਪਣੇ ਪੇਕੇ ਆਈ ਹੋਈ ਆ ਵੀ ਚਲਾ।
ਹੋਰ ਨੀ ਭਾਬੀ, ਘਰ ਦੀ ਸਬਜ਼ੀ ਵਰਗੀ ਤਾਂ ਰੀਸ ਨਹੀਂ ਹੂੰ ਹਨਾ।
ਨਾ ਚਰਨੋਂ, ਘਰ ਦੀ ਬਸ ਸਬਜ਼ੀ ਵਰਗੀ ਕਿੱਥੇ ਰੀਸ ਆ, ਆਪਣਾ ਤਾਂ ਵਾਧੂ ਆ, ਖੇਤ ਬਥੇਰੀ ਲਾਈ ਹੋਈ ਆ ਤੇਰੇ ਬਾਈ ਵਰਗਿਆਂ ਨੇ।
ਹੂੰ, ਤੇ ਮੁੱਲ ਦੀਆਂ ਤਾਂ ਉਹੀ ਹੁੰਦੀਆਂ, ਗੰਦੇ ਪਾਣੀ ਵਾਲੀਆਂ ਹੁੰਦੀਆਂ ਨੇ, ਕਹਿੰਦੇ
ਸਹੀ ਗੱਲ ਭੋਰਾ ਨੀ ਸਵਾਦ ਲੱਗਦੀਆਂ। ਇੱਕ ਤਾਂ ਹੁਣ ਲੋਕ ਨੇ ਨਾ ਇਹ ਬਾਹਰੋਂ ਸਬਜ਼ੀਆਂ ਖਾਣ ਵਿੱਝ ਗਏ, ਨੀ ਵੀ ਖੇਤ ਥੋੜੀ ਮੋਟੀ ਲਾ ਲਿਆ ਕਰਨ, ਤਾਂ ਉਹੀ ਜੀ ਰੀਸ
ਹੋਰ।
ਲੈ
ਕਿੱਥੇ ਆ।
ਹੂੰ, ਲੈ ਦੱਸ, ਭਿੰਡੀਆਂ ਤੋਂ ਕੀ ਕਰਾਉਣਾ, ਮੈਨੂੰ ਤਾਂ ਚੌਲ ਹੀ ਵਧੀਆ ਲੱਗ।
ਉਹ ਵਿੱਚ ਹੀ ਤੋੜ ਲਓ ਹੁਣ, ਸਾਰਾ ਕੁਝ ਚੱਕ ਕੇ ਫੜਾ ਦੇ।
ਚੱਲ ਹੁਣ ਤੂੰ ਲੈ ਜਾ ਦੋ ਦਿਨਾਂ ਦੀ ਇਕੱਠੀ ਸਬਜ਼ੀ,
ਹੂੰ, ਦੇਖ ਲਾ,
ਆ ਲੈ ਮਿਰਚਾਂ ਵੀ ਪਾ ਲਾ।
ਘੜੀ ਘੜੀ ਨਾ।
ਲਿਆਓ।
ਇਹ ਕਹੇਂਗੇ
ਆਹੋ, ਹੁਣ ਲਾਲਚ ਚ ਹੋ ਗਿਆ, ਮੇਰੇ ਪੇਕਿਆਂ ਦੇ ਘਰੇ ਵੀ ਫ੍ਰੀ ਦੀ ਲੈ ਜਾਂ ਜਿਹੜੀ ਰਜਾਈ ਜਾਂਦੀ ਹੈਗੀ।
ਹਾਏ ਨੀ ਤੂੰ ਤਾਂ ਨਾ ਉਧਰ ਨਾ ਉਧਰ ਮਾਨ
ਉਹ ਫਿਰ ਮੇਰੇ ਤੇ ਇਲਜ਼ਾਮ ਲਾਉਂਦੀ ਆ, ਲੈ ਦੱਸ।
ਭਾਬੀ, ਦੋ ਰੁਪਈਏ ਤਾਂ ਇਹ ਜੇਬ ਚੋਂ ਲਾ ਨਹੀਂ ਸਕਦਾ।
ਬਾਈ, ਇਹ ਤਾਂ ਕਿਸੇ ਪਾਸੇ ਨੀ ਮਾਨ ਹੈਗੀ। ਨੀ ਫੇਰ ਕੀ ਹੋ ਗਿਆ, ਇੰਨਾ ਨਾ ਤੂੰ ਤਾਨੇ ਮਿਹਣੇ
ਹਾਂ, ਆਹ ਦੇਖ ਸੱਚ
ਲੈ ਦੇਖ ਲਾ ਤੂੰ ਹੁਣ
ਮਾਰਿਆ ਕਰ ਮੇਰੇ ਭਰਾ ਨੂੰ।
ਸੱਚ ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ, ਮੈਂ ਨਾ ਘਰੋਂ ਜੁੱਤੀ ਪਾ ਲਈ।
ਮਾੜੀ ਮੋਟੀ ਮੇਰੀ। ਚੰਗਾ ਮੈਂ ਤਾਂ ਜਾਨਾ।
ਆ ਹੁਣ ਜਾਨਾ ਘਰੋਂ ਮੈਂ ਜੁੱਤੀ ਪਾ ਲਈ, ਮੈਨੂੰ ਕਹਿੰਦਾ ਜੁੱਤੀ ਕਿਉਂ ਪਾ ਲਈ, ਗਰਮੀ ਹੈਗੀ ਤੇ ਤੂੰ ਚੱਪਲ ਹੀ ਪਾ ਲਾ ਕੇ ਸ਼ਹਿਰੋਂ ਤੇਰਾ ਸੈਂਡਲ ਪਵਾ ਦੂੰਗਾ।
ਹੂੰ ਹੂੰ
ਲੈ ਦੇਖ ਲੈ, ਪਵਾਏ ਸੈਂਡਲ।
ਨੀ ਤੂੰ ਕਿਉਂ ਟੈਨਸ਼ਨ ਲੈਨੀ ਆ, ਤੂੰ ਮੇਰੇ ਨਾਲ ਚੱਲ, ਨਾਲੇ ਮੈਂ ਤੈਨੂੰ ਸੂਟ ਦਵਾ ਦੂੰ ਇੱਕ ਚੱਜ ਦਾ, ਨਾਲੇ ਜੁੱਤੀ ਪਵਾ ਦੂੰਗੀ।
ਨਹੀਂ ਚੱਲ ਕੋਈ ਨਾ ਭਾਬੀ, ਅੱਗੇ ਵੀ ਤੁਹਾਡੇ ਦਿੱਤੀ ਪਾਉਣੀ ਆ।
ਹਾਂ, ਆਹੋ, ਇੰਨਾ ਨਾ ਤੂੰ ਕਰਿਆ ਕਰ, ਕੋਈ ਗੱਲ ਨੀ।
ਨਹੀਂ ਤੁਸੀਂ ਇੰਨਾ ਨਾ ਸੋਚਿਆ ਕਰੋ ਮੇਰੇ ਬਾਰੇ, ਕੰਮ ਤਾਂ ਮੈਂ ਇਹਦੇ ਘਰੇ ਕਰਦੀ ਆਂਗੀ।
ਹੂੰ, ਚੱਲ ਆ ਜਾ ਹੁਣ ਬਸ। ਉਹ ਕੋਈ ਨਾ, ਆ ਜਾ। ਚੱਲ, ਹੁਣ ਹੋਰ ਨੀ ਹੈਗੀ ਕੋਈ ਕੋਈ ਨਾ, ਆ ਜਾ।
ਹੁਣ ਹੈ ਨਹੀਂ ਹੁਣ। ਚਲੋ ਪਹਿਲਾਂ ਤੋੜਦੇ ਹੋਣਗੇ ਹਨਾ।
ਆਹੋ, ਕਾਫੀ ਗੋਲੀਆਂ ਦੀ ਦੋ ਤਿੰਨ ਦਿਨ ਹੋ ਗਏ ਘੱਟ ਹੀ ਲੱਗੀਆਂ ਨੇ। ਕੋਈ ਨਾ, ਫਿਰ ਤੋਂ ਮੰਗਾ ਤੇਰੇ ਬਾਈ ਤੋਂ।
ਹੂੰ, ਠੀਕ ਆ।
ਲੈ ਦੇਖ ਲੈ, ਉਧਰ ਸਬਜ਼ੀ ਨਹੀਂ ਫੜ ਲੀਆਂ ਵੀ ਉਧਰ ਭੈਣ ਔਖੀ ਹੋਈ ਹੋਈ ਜਾਂਦੀ ਹੋਊਗੀ, ਇੱਧਰ ਸੰਨਿਆ ਕਿਵੇਂ ਕਰੂਗੀ ਉਹ, ਲੇਟ ਹੋਈ ਜਾਂਦੇ ਹੈਗੇ।
ਚੱਲੀਏ ਹੁਣ।
ਓਹੋ, ਕਿੱਥੇ ਚੱਲੀਏ?
ਕਿੱਥੇ ਕੀ ਹੋਰ ਹੁਣ?
ਹਾਏ, ਘੰਟਾ ਤਾਂ ਹੋਇਆ ਇਹਨੂੰ, ਕੋਈ ਨਾ ਬਾਗ ਚੱਲਾਂਗੇ।
ਅਰੇ ਮੇਰੀ ਗੱਲ ਸੁਣ, ਜੇ ਤਾਂ ਅਸੀਂ ਦੱਸ ਕੇ ਆਏ ਹੁੰਦੇ ਫਿਰ ਤਾਂ ਹੈ। ਇਹਨੂੰ ਆ ਕੇ ਇੱਥੇ ਦਵਾਈ ਦਾ ਬਹਾਨਾ ਲਾ ਕੇ ਆ ਗਈ ਇੱਧਰ ਨੂੰ।
ਉਹ ਚੱਲ ਬਈ ਕੋਈ ਗੱਲ ਨਹੀਂ, ਹੁਣ ਆ ਗਏ, ਹੁਣ ਦੁਪਹਿਰਾ ਢਾਲ ਕੀ ਵਗ ਜੋ, ਆਥਣੇ ਜਿਹੇ ਤੋਰ ਦੂੰ, ਨਾਲੇ ਮੈਂ ਕੱਪੜਾ ਲੀੜਾ ਦਵਾਉਂਗੀ ਉੱਥੋਂ ਨੂੰ ਬਾਜ਼ਾਰ ਤੋਂ।
ਇਹ ਦੱਸ ਕੇ ਆਏ ਹੁੰਦਾ ਫਿਰ ਤਾਂ ਭਾਵੇਂ ਅਸੀਂ ਦੋ ਦਿਨ ਰੱਖ ਲੈਂਦੇ।
ਕੋਈ ਨਾ ਬਈ, ਘੰਟੇ ਤੋਂ ਘੰਟੇ ਦਾ ਫਰਕ ਨਹੀਂ ਪੈਂਦਾ, ਤੂੰ ਥੋੜਾ ਠੰਡਾ ਰਿਹਾ ਕਰ।
ਠੰਡਾ ਕੀ ਰਹਾ ਬਣੇ, ਬਸ ਇਹੋ ਜਿਹਾ ਹੀ ਆ ਇਹਦਾ ਤਾਂ ਕੰਮ।
ਆਹੋ।
ਓਏ ਮੱਚਦਾ ਰਹੂ ਸਾਰਾ ਦਿਨ, ਹੋਰ ਕੋਈ ਕੰਮ ਨਹੀਂ ਹੈਗਾ। ਆ ਦੇਖ ਲੈ, ਤੂੰ ਕਹਿ ਦਿੰਦੀ ਆ ਬੋਲਿਆ ਨਾ ਕਰ।
ਨਹੀਂ ਚਰਨੋਂ ਬਸ ਕਰ, ਤੂੰ ਬੋਲਿਆ ਨਾ ਕਰ, ਤੂੰ ਕਿਉਂ ਨਹੀਂ ਮੱਚਦਾ?
ਅੱਛਾ, ਹਜੇ ਵੀ ਮੈਨੂੰ ਕਹਿੰਦੀ ਆ ਬੋਲਿਆ ਨਾ ਕਰ।
ਨਹੀਂ, ਬੰਦਿਆਂ ਦਾ ਤਾਂ ਸੁਭਾਅ ਹੀ ਇਹੀ ਜਿਹਾ ਹੁੰਦਾ ਹੈ।
ਤੂੰ ਆਈ ਹੈ, ਆਪ ਦੇਖ ਲੈ, ਭੈਣ ਨੂੰ ਤਾਂ ਦਸ ਦਿਨ ਹੋ ਗਏ ਆਈ ਨੂੰ ਹੈ, ਮੈਨੂੰ ਘੰਟਾ ਵੀ ਨਹੀਂ ਜਰਦਾ ਹੈਗਾ, ਐਡਾ ਉਹ ਹੈਗਾ।
ਆਹੋ ਲੈ, ਕੋਈ ਗੱਲ ਨਹੀਂ, ਕੋਈ ਨਹੀਂ, ਭੈਣ ਆ ਫਿਰ ਵੀ ਉਹਦੀ। ਨਹੀਂ, ਭੈਣ ਆ ਉਹਦੀ ਅਗਲੇ ਦੀ, ਤੂੰ ਬਹਿ ਜਾ।
ਭੈਣ ਅਗਲੇ ਦੀ ਉਹੀ ਬਸ।
ਮੈਂ ਚਾਹ ਚੂਹ ਬਣਾਉਣੀ ਹੋਰ।
ਹੂੰ, ਕਿਹੋ ਜਿਹਾ ਬੰਦਾ ਗਾ ਇਹ, ਰੱਬ ਨੇ ਕਿੱਥੋਂ ਪੱਲੇ ਪਾਤਾ। ਇੱਧਰ ਨਾ ਤਾਂ ਇੰਨੇ ਮੈਨੂੰ ਤਾਂ ਤਕੜੇ ਤਕੜੇ ਘਰਾਂ ਦੇ ਰਿਸ਼ਤੇ ਆਉਂਦੇ ਸੀ, ਨਾ ਤਾਂ ਮੈਂ ਸਾਰਾ ਦਿਨ ਉੱਥੇ ਕਰਦੀ ਹਾਂ ਗੋਲਾ ਧੰਦਾ ਹੈ। ਐਵੇਂ ਮੈਂ ਤਾਂ ਉਹ ਫੌਜੀ ਸੀ ਮੁੰਡਾ ਜਦੋਂ ਜਵਾਬ ਦਿੱਤਾ, ਮੈਂ ਤਾਂ ਐਂ ਬਣ ਕੇ ਰਿਹਾ ਕਰਦੀ, ਰਾਣੀ ਬਣ ਕੇ ਰਿਹਾ ਕਰਦੀ ਰਾਣੀ, ਜਿਹੜਾ ਇਹਦਾ ਸਾਰਾ ਦਿਨ ਗੋਲਾ ਧੰਦਾ ਨਹੀਂ ਮੁੱਕਦਾ ਹੁਣ। ਹੂੰ। ਇਹ ਗੱਲ ਆ ਗਈ ਬਸ ਸਾਰਾ ਦਿਨ।
ਮੈਂ ਸਬਜ਼ੀ ਤੋੜ ਕੇ ਦੀਦੀ।
ਹਾਂ ਲਿਆਏ।
ਅੱਛਾ।
ਮੈਂ ਤਾਂ ਆਖਿਆ ਤੂੰ ਸੁੱਤੀ ਪਈ ਆਂਗੀ।
ਨਾ, ਮੈਂ ਸੁੱਤੀ ਤੇ ਫਿਰ ਵੀਰੇ ਨਾਲ ਗੱਲ ਕਰੀ।
ਅੱਛਾ ਅੱਛਾ ਅੱਛਾ, ਖੇਤ ਜਾ ਕੇ ਉਹਦਾ ਜੀ ਨੀ ਲੱਗਦਾ ਹੈ?
ਹੋਰ। ਵੀਡੀਓ ਕਾਲ ਲਾ ਲੈਂਦੇ ਜਾ ਕੇ ਤਾਂ।
ਫੇਰ ਦੱਸਿਆ ਨੀ ਉਹਨੂੰ ਵੀ ਭੈਣ ਆਈ ਵੀ ਆ?
ਹੋਰ। ਦੱਸਿਆ ਸੀਗਾ, ਮੈਂ ਕਿਹਾ ਅੱਜ ਨਹੀਂ ਆਇਆ ਹੁਣ। ਮੈਂ ਕਿਹਾ ਚੱਲ ਕੋਈ ਨਾ, ਰੱਖ ਲੈ, ਸ਼ਾਮ ਨੂੰ ਅਸੀਂ ਆਈ ਜਾਵਾਂਗੇ।
ਹਾਂ, ਲੈ ਰਹਿਣ ਕਿੱਥੇ, ਉਹ ਤਾਂ ਦਹਾਈਆਂ ਦੇਈ ਜਾਂਦਾ ਤੇਰਾ ਭਰਾ ਤਾਂ।
ਚੱਲ ਕੋਈ ਨਾ, ਅੱਜ ਦਾ ਦਿਨ ਰਹਿ ਜਾਓ, ਫਿਰ ਮਿਲ ਕੇ ਵਗ ਜਾਣਾ।
ਹੂੰ, ਮੇਰੇ ਕੋਲ ਤਾਂ ਐ ਹੋਇਆ ਪਿਆ ਵੀ ਮੇਰੀ ਭ- ਇੰਨਾ ਫਿਕਰ ਹੋਇਆ ਪਿਆ ਵੀ ਮੇਰੀ ਭੈਣ ਸੰਨੀ ਕਰੂਗੀ, ਦੇਖ।
ਹੋਰ।
ਹਾਂ।
ਚੱਲ ਕੋਈ ਨਾ, ਫਿਰ ਕੀ ਹੁੰਦਾ ਗਾ, ਆਪਣੀਆਂ ਭੈਣਾਂ ਦਾ ਫਿਕਰ ਹੀ ਹੁੰਦਾ।
ਤਾਂ ਹੀ ਤਾਂ ਇੱਕ ਗੱਲ ਨੂੰ ਫੜ ਲੈਂਦੇ ਚਰਨੋਂ ਦਾ।
ਹੂੰ,
ਹਾਂ ਹਾਂ, ਹੁਣ ਇਹਨਾਂ ਦਾ ਕਿਹੜਾ ਫਿਕਰ ਇਹਨਾਂ ਦੇ ਭਾਈਆਂ ਦਾ।
ਆਹੋ, ਉਹ ਖੇਤੋਂ ਫੋਨ ਕਰੀ ਜਾਂਦੇ ਨੇ, ਕਹਿੰਦੇ ਰੱਖ ਲੈ ਰੱਖ ਲੈ, ਸਾਡੀ ਭੈਣ ਮਸਾਂ ਆਈ ਆ।
ਹੈਂ? ਫੇਰ
ਲੈ, ਜੇ ਹੁਣ ਇੰਨਾ ਸੀਗਾ ਭੱਜ ਕੇ ਮੋਟਰਸਾਈਕਲ ਚੱਕ ਕੇ ਆ ਜਾਂਦੇ।
ਦੀਦੀ,
ਹੂੰ।
ਮੋਟਰ ਗੋ ਲਾਈਟ ਆ ਲਈ ਤੇ ਮੋਟਰ ਛੱਡ ਰੱਖੀ ਦੀ ਖੇਤ, ਮੱਕੀ ਨੂੰ ਪਾਣੀ ਲਾਈ ਜਾਂਦੇ ਨੇ।
ਮੈਂ ਤਾਂ ਇੱਕ ਪਾਸੇ ਕੰਪਿਊਟਰ ਤੇ ਰਲ ਗਈ ਜਾਂਦਾ, ਦੂਜੇ ਪਾਸੇ ਮੋਟਰ ਛੱਡੀ ਹੋਈ ਹੈਗੀ, ਕਿਹੜੇ ਵੇਲੇ ਆਉਣ ਉਹ?
ਹੋਰ ਮੱਕੀ ਨੂੰ ਪਾਣੀ ਲਾਈ ਜਾਂਦੇ ਨੇ।
ਆਹੋ, ਨਾ ਉੱਥੇ ਆਉਣਾ ਜਾਣਾ ਗਾ, ਮੈਂ ਹੀ ਆ ਜਿਹੜੀ ਆ ਜਾਂਦੀ ਆ ਬਸ।
ਨਹੀਂ ਕੋਈ ਨੀ, ਤੈਨੂੰ ਤਾਂ ਹਰ ਤਿਉਹਾਰ ਤੇ ਚਰਨੋਂ ਜਾਂਦੇ ਨੇ, ਕਦੇ ਤੈਨੂੰ ਹਟਕਾਉਂਦੇ ਨੀ ਕੋਈ।
ਤੇ ਹਾਂ, ਤਿਉਹਾਰ ਤੇ ਤਾਂ ਮੈਨੂੰ ਪਤਾ ਵੀ ਤੁਸੀਂ ਜਮਾ ਨੀ ਅੜਕਦੇ ਹੈਗੇ, ਜਾਂਦੇ ਹੋਗੇ।
ਹਾਂ ਫੇਰ
ਉਹ ਵੀ ਕਿਤੇ ਆ ਜਾਇਆ ਕਰੋ ਵੀ ਹਾਂ, ਵੀ ਜਿਵੇਂ ਲੋਕਾਂ ਦੇ ਭਰਾ ਤੀਜੇ ਚੌਥੇ ਦਿਨ ਹੀ ਆਏ
ਆਏ ਨਾ ਕਰਿਆ, ਕੋਈ ਗੱਲ ਨੀ, ਹੁਣ ਆਵਾਂਗੇ। ਕੋਈ ਗੱਲ ਨੀ, ਅੱਜ
ਚੱਲ
ਰਹਿੰਦੇ ਨੇਗੇ।
ਦੀਦੀਆਂ ਦੀਆਂ ਨਿਬੇੜ ਕੇ ਆਵਾਂਗੇ।
ਕੋਈ ਨਾ ਬੀਬੀ ਨਣਦੇ, ਗੁੱਸੇ ਨਾ ਹੋ। ਹੁਣ ਜਿੱਦਣ ਅਸੀਂ ਆਏ, ਅਸੀਂ ਦੋਨੇ ਜਣੇ ਆਵਾਂਗੇ,
ਤਾਂ ਹੀ ਤਾਂ ਕਹਿੰਦੇ ਦੀਦੀਆਂ ਦਾ
ਹਾਂ।
ਦੋ ਤਿੰਨ ਦਿਨ ਰਹਿ ਕੇ ਆਵਾਂਗੇ ਫਿਰ ਕੋਲ।
ਨਿਬੇੜ ਕੇ ਆ ਜਾਂਗੇ। ਹੋਰ ਠੀਕ ਹੈ ਦੀਦੀ, ਚੱਲ ਇਹਨੂੰ ਆਪਾਂ ਸੂਟ ਦਵਾਈ ਬਾਜ਼ਾਰ ਚੋਂ, ਨਾਲੇ ਤੇ ਚੜਾਵਾਂਗੇ
ਹੂੰ, ਆ
ਚੱਲ ਬਸ ਖੁਸ਼ ਆ?
ਬੱਸ ਗਾਹਾਂ।
ਚੱਲ ਕੋਈ ਨਾ, ਸੂਟ ਨੂੰ ਕੀ ਸੀ, ਰਹਿਣ ਦੇ ਹੁਣ
ਨਹੀਂ ਨਹੀਂ, ਕੱਪੜੇ ਤਾਂ
ਚੱਲ ਕੋਈ
ਸੂਟਾਂ ਨੂੰ।
ਦਵਾ ਕੇ ਤੋਰਾਂਗੇ, ਸਾਨੂੰ ਤਾਂ ਹੜਕਾ ਦੇਣਗੇ ਆਪਣੇ।
ਨਾ, ਗਰਮੀਆਂ ਨੇਗੀਆਂ।
ਹੂੰ, ਸੂਟਾਂ ਨੂੰ ਦੱਸ ਕੀ ਹੈ, ਸੂਟਾਂ ਨਾਲ ਥੋੜੋ ਵਰਤੀ ਦਾ ਹੁੰਦਾ ਗਾ।
ਕੁਛ ਨੀ ਹੁੰਦਾ। ਹੋਰ
ਚੱਲ ਕੋਈ ਨਾ।
ਹੂੰ।
ਚੱਲ ਬਾਈ ਨੂੰ ਬੋਲ ਮਾਰ, ਚੱਲੀਏ।
ਚੱਲ।
ਹੂੰ।
ਤੁਸੀਂ ਵੀ ਮਾਰ ਲਓ ਆਵਾਜ਼, ਮੈਂ ਨਹੀਂ ਮਾਰਦੀ ਹੈਗੀ ਬਾਈ ਨੂੰ ਆਵਾਜ਼।
ਆ ਬਾਈ ਤਾਂ
ਆ ਜਾ ਬਾਈ।
ਇਹਨੇ ਕਾਹਨੂੰ ਬਾ- ਬਾ- ਬਾਜ ਮਾਰਨੀ ਐ? ਇਹਦਾ ਹਜੇ ਜੀ ਲਾ ਕੇ ਬਹਿ ਗਈ।
ਚੱਲ ਬਾਈ, ਕੋਈ ਨਾ, ਇੰਨਾ ਵੀ ਨਾ ਗੁੱਸਾ ਕਰਿਆ ਕਰ।
ਮੈਂ ਜਾਣਾ ਵੀ ਹੈ ਨਹੀਂਗਾ, ਫੇਰ ਆਖੇਂਗਾ ਦੱਸਿਆ ਨਹੀਂ ਹੈਗਾ। ਹਾਂ ਜੇ ਐਂ ਜੇ
ਉਹ
ਆਣਾ ਤਾਂ ਤੂੰ
ਕਰੇਗਾ।
ਚੱਲ, ਤੂੰ ਚੱਲ, ਬੜਾ ਗੁੱਸਾ ਨਾ ਕਰ।
ਕਿਵੇਂ ਨਹੀਂ ਗੱਲ ਕਰ, ਮੈਂ ਭੈਣਾਂ ਕਰਕੇ ਨਹੀਂ ਬੋਲਦਾ।
ਹਾਂ, ਬੋਲਦਾ ਨਹੀਂ ਭੈਣਾਂ ਕਰਕੇ, ਦੇਖ
ਹਾਂ,
ਗੁੱਸਾ ਬੜਾ ਦਿਖਾਉਂਦੀ ਆ।
ਲੈ।
ਹੋਰ ਬੜਾ ਗੁੱਸਾ ਕਰਿਆ ਚੱਲੀ।
ਗੁੱਸਾ ਨਹੀਂ। ਚੱਲ।
ਇਹ ਟੋਬੇ ਤੋਂ ਮੈਂ ਸਾਰੀ ਗੱਲ ਹੋਈ ਪਈ ਆ
ਚੱਲ ਕੋਈ ਨਾ, ਗੁੱਸੇ ਨਾ ਹੋਇਆ ਕਰ, ਲੱਸੀ
ਹੂੰ।
ਭੈਣੇ, ਤੇਰੇ ਤਾਂ
ਹੋ ਜਾਂਦੀ ਗੁੱਸੇ ਹੋਇਆ ਕਰੇ।
ਕੋਈ ਨਾ ਬਾਈ, ਤੂੰ ਨਾ।
ਇਹ ਕਹਿੰਦਾ
ਕੀ ਟੋਬੇ ਚ ਮੈਂ ਸਾਰੀ ਗੱਲ ਹੋਈ ਪਈ ਆ?
ਨਾ ਹੋਰ ਕੀ ਆ ਫਿਰ, ਪੇਕਿਆਂ ਤੋਂ ਐ ਉਹੀ ਜੀ ਲਾ ਕੇ ਬਹਿ ਗਈ।
ਹਾਂ,
ਫਿਰ ਹੁਣ ਤੈਨੂੰ ਐ ਨਹੀਂ ਪਤਾ ਵੀ ਜੇ ਤਾਂ ਦੱਸ ਗਈ ਹੁੰਦੀ ਫਿਰ ਤਾਂ ਹੈ, ਫਿਰ ਤਾਂ ਭਾਵੇਂ
ਚੱਲ ਕੋਈ ਨਾ,
ਮੈਂ ਦੱਸਣਾ ਕਿਹਨੂੰ ਸੀ?
ਦੋ ਦਿਨ ਰਹਿ ਪੈਂਦੀ, ਪਹਿਲਾਂ ਕਿਹਾ ਹੈਗਾ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੂੰ ਮੇਰੇ ਨਾਲ ਆ ਗਿਆ, ਹੋਰ ਕਿਹਨੂੰ ਦੱਸਣਾ ਸੀ?
ਨੀ ਆ ਜਾ, ਨੀ ਆ ਜਾ, ਆ ਜਾ।
ਚੱਲ ਕੋਈ ਨਾ,
ਕਿਤੇ ਬੜਾ ਕਰਦੇ ਜਾ, ਮੈਂ ਦੱਸ ਦਿੰਦੀ ਆ।
ਹਾਂ, ਕਿਚ ਕਿਚ ਨਹੀਂ ਭਾਬੀ, ਮੇਰੀ ਗੱਲ ਸੁਣ,
ਚੱਲ ਕੋਈ ਨਾ ਦੀਦੀ।
ਹੂੰ।
ਹੁਣ ਮੈਂ ਦੱਸਣਾ ਕਿਹਨੂੰ ਸੀ, ਮੈਨੂੰ ਐਂ ਤਾਂ ਦੱਸ ਦੋ।
ਚੱਲ ਕੋਈ ਨਾ, ਚੱਲ ਇਹਦੀ ਭੈਣ ਆਈ ਵੀ ਅਗਲੇ ਦੀ ਹੁੰਦੀ ਆ।
ਵਾਹ,
ਹੁਣ ਆਪਦੀ ਭੈਣ ਨੂੰ ਛੱਡ ਕੇ ਘਰੋਂ ਜਾਣਾ ਔਖਾ ਹੈ। ਹੁਣ ਜੇ ਤੇਰੇ ਭਰਾ ਹੋਣ ਤੈਨੂੰ ਛੱਡ ਕੇ ਜਾਣਾ ਘਰੋਂ।
ਚੱਲ ਕੋਈ ਨੀ।
ਆ ਦੇਖ ਲੈ, ਮਿਲੇ ਨਹੀਂ ਹੈਗੇ ਤੈਨੂੰ, ਕਿਵੇਂ ਕਰਦੀ ਆ ਤੂੰ ਆ ਕੇ ਮੁੜ ਜਾਂਦੇ, ਐ ਹੋ ਜਾਂਦਾ। ਹੁਣ ਫਿਰ ਕੀ ਕਰਾਂ, ਕੁਛ ਬਾਕੀ ਜਵਾਕ ਆਏ ਹੋਏ ਨੇ।